ਪੰਜਾਬ ਨੂੰ ਦਿੱਲੀ ਵਾਲੇ ਚਲਾ ਰਹੇ ਨੇ, ਪੰਜਾਬ ਦਿੱਲੀ ਦੇ ਕੰਟਰੋਲ 'ਚ ਹੈ। ਬਿਨਾਂ ਸੰਵਿਧਾਨਕ ਅਹੁਦਿਆਂ ਤੋਂ ਦਿੱਲੀ ਵਾਲਿਆਂ ਦੇ ਪੰਜਾਬ ਦੇ ਵਿੱਚ ਕਬਜ਼ੇ ਨੇ, ਉਹ ਪੰਜਾਬ ਦੇ ਸੰਸਾਧਨਾਂ ਦੀ ਵਰਤੋਂ ਕਰਦੇ ਨੇ। ਇਹ ਗੱਲਾਂ ਕੀ ਝੂਠੀਆਂ ਸਾਬਤ ਕਰ ਸਕਦੀ ਹੈ ਪੰਜਾਬ ਸਰਕਾਰ, ਜਾਂ ਅਜੇ ਵੀ ਉਸੇ ਰਾਹਾਂ ਤੇ ਤੁਰੀ ਹੈ, ਇਸ ਲਈ ਇਸ ਗੱਲਾਂ ਦੇ ਉੱਤੇ ਹੋਰ ਮੋਹਰ ਲੱਗ ਰਹੀ ਹੈ? ਅੱਜ ਹੋਰ ਇੱਕ ਦਿੱਲੀ ਵਾਲਾ ਲਿਆ ਕੇ ਪੰਜਾਬ 'ਚ ਕਿਵੇਂ ਕਾਬਜ਼ ਕਰ ਦਿੱਤਾ ਗਿਆ, ਇੱਕ ਨਵੀਂ ਕੁਰਸੀ ਤੇ ਬਿਠਾ ਦਿੱਤਾ ਗਿਆ। ਉਹ ਕੌਣ ਹੈ, ਕਿਉਂ ਬਿਠਾਇਆ, ਕਿਸ ਅਹੁਦੇ ਤੇ ਬਿਠਾਇਆ? ਜਿੱਥੇ ਇਹ ਦਿੱਲੀ ਦੇ ਕੰਟਰੋਲ ਦੇ ਪਹਿਲੂ ਤੋਂ ਅੱਜ ਸਮੁੱਚੀ ਸਮੀਖਿਆ ਬਣਦੀ ਹੈ, ਉੱਥੇ ਪਾਵਰਕਾਮ ਦੇ ਵਿੱਚ ਜਿਵੇਂ ਜ਼ਮੀਨਾਂ ਵੇਚਣ ਨੂੰ ਲੈ ਕੇ ਕਵਾਇਦ ਦੇ ਉੱਤੇ ਰੋਸ ਪਨਪ ਰਿਹਾ, ਉੱਥੇ ਹੀ ਉਹਦੇ ਮੁੱਖ ਅਹੁਦੇ ਦੇ ਉੱਤੇ ਜਿਵੇਂ ਆਈਏਐਸ ਬਿਠਾਏ ਜਾ ਰਹੇ ਨੇ, ਕੀ ਇਹ ਵਾਜਬ ਹੈ? ਕਿ ਉਹ ਕੰਟਰੋਲ ਉਹਨਾਂ ਕੋਲ ਹੋ ਸਕਦਾ ਜਾਂ ਨਹੀਂ? ਪਾਵਰਕਾਮ ਦਾ ਕੰਟਰੋਲ ਕਿਹਦੇ ਕੋਲ ਹੋਣਾ ਚਾਹੀਦਾ ਤੇ ਕਿਵੇਂ ਹੋਣਾ ਚਾਹੀਦਾ? ਇਹ ਸਵਾਲ ਵੀ ਉਧਰੋਂ ਵੱਡਾ ਹੋ ਰਿਹਾ। ਤੇ ਜਿੱਥੇ ਇਹ ਨੁਕਤਾ ਵਾਚਣਾ ਬਣਦਾ ਹੈ, ਉੱਥੇ ਚੱਲ ਰਹੀ ਸ਼ਹੀਦੀ ਸ਼ਤਾਬਦੀਆਂ ਦੇ ਦਰਮਿਆਨ ਇੱਕ ਵਾਰ ਫਿਰ ਗਿਆਨੀ ਰਘਵੀਰ ਸਿੰਘ ਚਰਚਾ 'ਚ ਨੇ। ਚਰਚਾ ਦਾ ਕਾਰਨ ਹੈ ਉਹਨਾਂ ਦਾ ਲੰਮੀ ਛੁੱਟੀ। ਪਹਿਲਾਂ ਵੀ ਇਹ ਗੱਲ ਕੁਝ ਉੱਭਰੀ ਸੀ, ਅੱਜ ਫਿਰ ਸਰਦਾਰ ਹਮੀਰ ਸਿੰਘ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਸ਼ਤਾਬਦੀਆਂ ਦੇ ਦਰਮਿਆਨ ਉਹਨਾਂ ਦੀ ਲੰਮੀ ਛੁੱਟੀ ਦੀ ਚਰਚਾ ਦੇ ਮਾਇਨੇ ਕੀ ਨੇ, ਸਰਕਾਰ ਨਾਲ ਟਕਰਾਅ ਦੇ ਦਰਮਿਆਨ ਉਹਨਾਂ ਦੀ ਲੰਬੀ ਛੁੱਟੀ ਦੇ ਮਾਇਨੇ ਕੀ ਨੇ, ਇਸ ਅਰਥ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ। ਤੇ ਇੱਧਰ ਤਰਨਤਾਰਨ ਦੀ ਜਿਮਨੀ ਚੋਣ ਦੇ ਨਤੀਜਿਆਂ ਤੋਂ ਬਾਅਦ ਤੇ ਨਵੇਂ ਜ਼ਿਲ੍ਹੇ ਪ੍ਰਧਾਨਾਂ ਦੀ ਚੋਣ ਤੋਂ ਬਾਅਦ ਕਹਿੰਦੇ ਜੀ ਕਾਂਗਰਸ ਆਪਣੇ ਇੰਚਾਰਜ ਨਾਲ ਬੈਠਣ ਲਈ ਤਿਆਰ ਬਰ ਤਿਆਰ। ਜੇ ਬੈਠਦੇ ਨੇ ਤਾਂ ਕੀ ਸਮੀਖਿਆ ਕਰਨਗੇ, ਕਿਹੜੀ ਚਰਚਾ ਕਰਨਗੇ, ਪਿਛਲੀਆਂ ਗਲਤੀਆਂ ਨਲਾਇਕੀਆਂ ਦੀ ਜਾਂ ਵੀਹ ਸੌ ਸਤਾਈ ਨੂੰ ਲੈ ਕੇ ਕਾਂਗਰਸ ਦੀ ਬੈਠਕ ਦੇ ਵਿੱਚ ਕੀ ਹੋ ਸਕਦਾ, ਇਸ ਦੇ ਉੱਤੇ ਵੀ ਗੱਲ ਕਰਾਂਗੇ। ਤੇ ਗੱਲ ਕਰਨੀ ਬਣਦੀ ਹੈ ਦਿੱਲੀ ਪੁਲਿਸ ਦੇ ਇੱਕ ਉਸ ਟਿੱਪਣੀ, ਉਸ ਬਿਆਨ ਦੇ ਅਰਥ ਦੀ, ਜਿਹੜੇ ਵਿੱਚ ਉਹ ਕਹਿ ਰਹੇ ਨੇ ਜੀ ਕਿ ਬੁੱਧੀਜੀਵੀਆਂ ਦਾ ਤਾਂ ਦੇਸ਼ ਵਿਰੋਧੀ ਬੋਲਣ ਦਾ ਰੁਝਾਨ ਹੀ ਹੋ ਗਿਆ, ਬੁੱਧੀਜੀਵੀ ਤਾਂ ਦੇਸ਼ ਦੇ ਵਿਰੁੱਧ ਭੁਗਤ ਰਹੇ ਨੇ। ਇਹਦੇ ਕੀ ਮਾਇਨੇ ਨੇ? ਇਹ ਸਾਰੇ ਸਮੁੱਚੀ ਕੈਟਾਗਰੀ ਨੂੰ ਕਿਵੇਂ ਉਹ ਇਸ ਘੇਰੇ 'ਚ ਲੈਣ ਲਈ ਉਤਾਵਲੇ ਨੇ, ਇਹਦੇ ਪਿੱਛੇ ਕਿਹੜੀ ਮਨਸ਼ਾ ਕੰਮ ਕਰ ਰਹੀ ਹੈ? ਤੇ ਇੱਧਰ ਕਸ਼ਮੀਰ ਟਾਈਮਜ਼ ਦੇ ਦਫ਼ਤਰ ਤੇ ਛਾਪਾ, ਕੀ ਇਹ ਇੱਕ ਭਾਈਚਾਰੇ ਨੂੰ ਟਾਰਗੇਟ ਕਰਨ ਦੇ ਹਵਾਲੇ ਨਾਲ ਛਾਪਾ ਹੈ ਜਾਂ ਸਮੁੱਚਾ ਮੀਡੀਆ ਅਦਾਰਿਆਂ ਨੂੰ ਨਿਸ਼ਾਨੇ ਤੇ ਲੈ ਕੇ ਡਰਾਉਣ ਦੀ ਕਵਾਇਦ ਹੈ? ਇਸ ਨੁਕਤੇ ਨੂੰ ਜੋੜ ਕੇ ਵੀ ਚਰਚਾ ਕਰਾਂਗੇ। ਤੇ ਅੱਜ ਅੰਮ੍ਰਿਤਪਾਲ ਹੋਰਾਂ ਦੀ ਸੁਣਵਾਈ ਹੈ, ਫਿਰ ਉਸ ਦੇ ਉੱਤੇ ਜਿਹੜੀ ਉਹਨਾਂ ਨੇ ਸੰਸਦ ਦੇ ਵਿੱਚ ਪੇਸ਼ ਹੋਣ ਦੀ ਜਾਂ ਆਪਣੀ ਗੱਲ ਰੱਖਣ ਦੀ ਕਵਾਇਦ ਲਈ ਮੰਗ ਲਈ ਐਪਲੀਕੇਸ਼ਨ ਲਾਈ ਹੈ, ਤੇ ਇਸ ਨੂੰ ਲੈ ਕੇ ਵੀ ਅੱਜ ਸ਼ਾਮ ਨੂੰ ਸੁਣਵਾਈ ਹੋਗੀ, ਉਹਦੇ ਤੇ ਵੀ ਨਜ਼ਰ ਰੱਖਾਂਗੇ। ਪਰ ਇਹ ਮੁੱਖ ਖਬਰਾਂ ਜਿਹੜੀਆਂ ਧਿਆਨ ਮੰਗਦੀਆਂ, ਉਹਦੇ ਚਰਚਾ ਲਈ ਮੇਰੇ ਨਾਲ ਹਾਜ਼ਰ ਨੇ ਸੀਨੀਅਰ ਪੱਤਰਕਾਰ ਸਰਦਾਰ ਹਮੀਰ ਸਿੰਘ ਜੀ। ਸਰਦਾਰ ਹਮੀਰ ਸਿੰਘ ਜੀ, ਸਵਾਗਤ ਕਰਦੇ ਹਾਂ। ਮੈਂ ਸਭ ਤੋਂ ਪਹਿਲਾਂ ਇਸੇ ਪਹਿਲੂ ਤੇ ਆਉਣਾ ਚਾਹੁੰਦਾ ਕਿ ਲਗਾਤਾਰ ਇਹ ਕਵਾਇਦ ਤੁਰੀ ਰਹੀ ਹੈ ਕਿ ਜਿੱਦਣ ਦੀ ਆਮ ਆਦਮੀ ਪਾਰਟੀ ਆਈ ਹੈ ਤਦ ਤੋਂ ਹੀ ਦਿੱਲੀ ਵਾਲੇ ਨੁਮਾਇੰਦੇ ਇੱਥੇ ਕੰਟਰੋਲ ਕਰਨ ਲਈ ਆਉਂਦੇ ਰਹੇ ਨੇ, ਪਰ ਦਿੱਲੀ ਦੀਆਂ ਚੋਣਾਂ ਦੀ ਹਾਰ ਤੋਂ ਬਾਅਦ ਤਾਂ ਇਹ ਕਵਾਇਦ ਹੋਰ ਤੇਜ਼ ਹੋ ਗਈ ਸੀ ਕਿ ਹਰ ਅਹੁਦਾ, ਹਰ ਸਥਾਨ, ਹਰ ਐਂਟਰੀ ਦਿੱਲੀ ਵਾਲਿਆਂ ਨੂੰ ਦਿੱਤੀ ਜਾਵੇ। ਕਹਿੰਦੇ ਜੀ ਹੁਣ ਫੇਰ ਇੱਕ ਨਵੀਂ ਕੁਰਸੀ ਮਿਲੀ ਹੈ ਜੀ ਦਿੱਲੀ ਵਾਲਿਆਂ ਨੂੰ। ਇਹਦੇ ਕੀ ਅਰਥ ਨੇ ਜੀ? ਇਹ ਕਿਹੜੀ ਕੁਰਸੀ ਹੈ ਤੇ ਕਿਉਂ ਦਿੱਤੀ ਹੈ?
ਬਿਲਕੁਲ ਇਹ ਸਪਸ਼ਟ ਹੈ ਕਿ ਜਦੋਂ ਤੋਂ ਸਰਕਾਰ ਬਣੀ ਹੈ ਪੰਜਾਬ ਦੀ, ਉਦੋਂ ਤੋਂ ਚੀਫ ਮਿਨਿਸਟਰ ਦਫ਼ਤਰ ਦੇ ਵਿੱਚ ਕੌਣ ਆਰਗੇਨਾਈਜ਼ ਕਰੇਗਾ, ਮੰਤਰੀਆਂ ਨਾਲ ਬੰਦੇ ਲਾਏ ਨੇ, ਈਵਨ ਐਮ ਐਲ ਏ ਨਾਲ ਬੰਦੇ ਲਾਏ ਨੇ ਹਲਕਾ ਵਾਈਜ਼, ਔਰ ਇੱਥੋਂ ਤੱਕ ਗੱਲ ਆਉਂਦੀ ਰਹੀ ਕਿ ਤਹਿਸੀਲਦਾਰ ਵਾਈਜ਼ ਵੀ ਬੰਦੇ ਲਾਏ ਨੇ, ਜਿੱਥੇ ਰਜਿਸਟਰੀਆਂ ਹੁੰਦੀਆਂ ਨੇ, ਜਿੱਥੇ ਬਾਕੀ ਨੇ, ਕਿ ਕਿਸ ਤਰੀਕੇ ਦੇ ਨਾਲ ਉਹ ਗੱਲ ਕਰਦੇ। ਔਰ ਇਹ ਸਾਰੇ ਕੁਝ ਦੇ ਬਾਵਜੂਦ ਉਹਨਾਂ ਤੇ ਫਰਕ ਕੋਈ ਨਹੀਂ ਪੈ ਰਿਹਾ। ਦਿੱਲੀ ਵਿਧਾਨ ਸਭਾ ਚੋਣਾਂ ਹਾਰਨ ਤੋਂ ਬਾਅਦ ਤਾਂ ਸਾਰੀ ਲੀਡਰਸ਼ਿਪ ਆ ਕੇ ਇੱਥੇ ਬੈਠ ਗਈ ਹੈ। ਕਦੇ ਅਰਵਿੰਦ KEJRIWAL ਦੀ ਕੋਠੀ ਦੀ ਗੱਲ ਹੋ ਰਹੀ ਹੈ, ਕਦੇ ਮਨੀਸ਼ ਸਿਸੋਦੀਆ ਦਾ ਸਾਰਾ ਕੋਈ ਸੰਵਿਧਾਨਕ ਅਹੁਦਾ ਨਾ ਹੋਣ ਦੇ ਬਾਵਜੂਦ ਨੀਂਹ ਪੱਥਰਾਂ ਤੇ ਨਾਮ ਦੀ ਗੱਲ ਹੋ ਰਹੀ ਹੈ, ਕਦੇ ਉਹਨੇ ਜਾਣਾ ਸੈਰ ਕਰਨ ਤਾਂ ਸਿਵਲ ਸਰਜਨ ਦਫ਼ਤਰਾਂ ਨੂੰ, ਐਸ ਐਸ ਪੀ ਦਫ਼ਤਰਾਂ ਨੂੰ ਚਿੱਠੀਆਂ ਲਿਖੀਆਂ ਜਾ ਰਹੀਆਂ ਨੇ ਕਿ ਤੁਸੀਂ ਕਿਵੇਂ ਪ੍ਰਬੰਧ ਕਰਨਾ। ਇਹ ਸਭ ਕੁਝ ਸਭ ਦੇ ਸਾਹਮਣੇ ਹੈ। ਇਹ ਤੋਂ ਪਹਿਲਾਂ ਇਹ ਵੀ ਸੀ ਸਕੂਲ ਬੋਰਡ ਦੇ ਚੇਅਰਮੈਨ ਤੋਂ ਲੈ ਕੇ ਚੇਅਰਮੈਨੀਆਂ ਵੀ ਜਿਹੜੀਆਂ ਉੱਥੋਂ ਬਣਨੀਆਂ। ਫਿਰ ਜਦੋਂ ਰਾਜ ਸਭਾ ਦੀਆਂ ਟਿਕਟਾਂ ਦਿੱਤੀਆਂ ਉਹਦੇ ਤੇ ਇਤਰਾਜ਼ ਹੋਏ ਬੜੇ, ਜਾਂ ਪੈਸੇ ਵਾਲੇ ਜਾਂ ਬਾਹਰ ਦੇ, ਮਤਲਬ ਆਪਣੀ ਹੀ ਪਾਰਟੀ, ਚਾਹੇ ਉਹ ਰਾਘਵ ਚੱਢਾ ਹੋਵੇ, ਚਾਹੇ ਸੰਦੀਪ ਪਾਠਕ ਹੋਵੇ, ਜਿਹੜੇ ਬਾਹਰਲੇ ਬੰਦੇ ਲਾਏ ਗਏ ਸੀ, ਉਹ ਪੰਜਾਬ ਲਈ ਕਰਦੇ ਵੀ ਕੀ ਨੇ ਇਹ ਵੀ ਸਭ ਦੇ ਸਾਹਮਣੇ ਹੈ, ਕਿਉਂਕਿ ਤੁਸੀਂ ਪੰਜਾਬ ਦੀ ਕਾਸਟ ਤੇ ਲਾ ਰਹੇ ਹੋ ਸਾਰੇ। ਹੁਣ ਜਿਹੜੀ ਤਾਜ਼ਾ ਇੱਕ ਗੱਲ ਹੋ ਰਹੀ ਹੈ, ਉਹ ਹੋ ਰਹੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਕਾਫੀ ਦੇਰ ਤੋਂ ਹੀ ਕਈ ਪੋਸਟਾਂ ਖਾਲੀ ਚਲੀਆਂ ਆ ਰਹੀਆਂ, ਔਰ ਅਦਾਲਤਾਂ 'ਚ ਜਾ ਜਾ ਲੋਕ ਕਹਿੰਦੇ ਨੇ ਵੀ ਇਹ ਪੋਸਟਾਂ ਭਰੀਆਂ ਜਾਣ, ਪੋਸਟਾਂ ਭਰੀਆਂ ਜਾਣ। ਪੰਜਾਬ ਮਨੁੱਖੀ ਅਧਿਕਾਰ ਕਮਿਸ਼ਨ ਇੱਕ ਸਮੇਂ 'ਚ ਕਾਫੀ ਚੰਗੀ ਕਾਰਗੁਜ਼ਾਰੀ ਕਰਦਾ ਸੀ ਕਮਿਸ਼ਨ, ਜੇ ਕਿਸੇ ਨੂੰ ਲੱਗਦਾ ਸੀ ਘੱਟੋ ਘੱਟ ਇੱਕ ਅਰਜ਼ੀ ਦੇ ਦਿੰਦਾ ਸੀ ਤਾਂ ਕੁਛ ਨਾ ਕੁਛ ਕੋਈ ਸਵਾਲ ਜਵਾਬ ਜੇ ਹੁੰਦੇ ਸੀ ਹੇਠਾਂ ਮਾੜੀ ਮੋਟੀ ਰਾਹਤ ਮਿਲਦੀ ਸੀ। ਹੁਣ ਬੜੀ ਦੇਰ ਤੋਂ ਇਹ ਕਮਿਸ਼ਨ ਵੀ ਮਤਲਬ ਲੰਗੇ ਡੰਗੀ ਕੰਮ ਕਰ ਰਿਹਾ, ਜਿਸ ਲੈਵਲ ਦਾ ਕਰ ਰਿਹਾ ਉਸ ਲੈਵਲ ਤੇ, ਪਰ ਹੁਣ ਤਾਂ ਇਹਨਾਂ ਨੇ ਕੰਮ ਇਹ ਕੀਤਾ, ਉਹਦਾ ਮੈਂਬਰ ਲਾਇਆ। ਮੈਂਬਰ ਕਿਹਨੂੰ ਲਾਇਆ? ਜਤਿੰਦਰ ਸਿੰਘ ਸੰਟੀ। ਜਤਿੰਦਰ ਸਿੰਘ ਸੰਟੀ ਕੌਣ ਹੈ? ਇਹ ਉਹ ਬੰਦਾ ਹੈ ਜਿਹੜਾ ਪਹਿਲਾਂ ਬੀਜੇਪੀ ਵੱਲੋਂ ਦਿੱਲੀ 'ਚ ਐਮ ਐਲ ਏ ਰਿਹਾ, ਤੇ ਪਿਛਲੀ ਜਿਹੜੀ ਇਲੈਕਸ਼ਨ ਆਈ ਸੀ ਦਿੱਲੀ ਦੇ ਵਿੱਚ ਇਹਨਾਂ ਦੀ, ਉਹਦੇ ਤੋਂ ਥੋੜਾ ਜਿਹਾ ਪਹਿਲਾਂ ਆਮ ਆਦਮੀ ਪਾਰਟੀ ਸ਼ਾਮਲ ਹੋਇਆ ਸੀ, ਫਿਰ ਲੜਿਆ ਤੇ ਹਾਰ ਗਿਆ। ਤੇ ਉਹਨੂੰ ਹੁਣ ਤੁਸੀਂ ਲਿਆ ਕੇ ਪੰਜਾਬ ਦੇ ਮਨੁੱਖੀ ਅਧਿਕਾਰ ਕਮਿਸ਼ਨ ਦੇ ਵਿੱਚ ਮੈਂਬਰ ਦੇ ਤੌਰ ਤੇ ਲਾਤਾ, ਜਿਹੜੇ ਮੈਂਬਰਾਂ ਦੇ ਕੋਲ ਇੱਕ ਅਧਿਕਾਰ ਹੁੰਦਾ ਬਾਕੀ ਕਰਨ ਨਾ ਉਹਦਾ ਪੰਜਾਬ ਨਾਲ ਉਸ ਰੂਪ 'ਚ ਕੋਈ ਲਾਗਾ ਦੇਗਾ, ਨਾ ਪੰਜਾਬ ਦੀ ਗੱਲ, ਪੰਜਾਬ ਦੇ ਹਿਊਮਨ ਰਾਈਟਸ ਦੀ ਗੱਲ ਕਿਵੇਂ ਕਰੂਗਾ, ਕਿਉਂਕਿ ਪੰਜਾਬ ਦੀ ਨੇਚਰ ਬਾਕੀ ਹੈ। ਤੁਹਾਨੂੰ ਸਿੱਖ ਵੀ ਇੱਕ ਮਿਲਿਆ ਦਿੱਲੀ ਵਾਲਾ ਤੇ ਉਹ ਵੀ ਪੰਜਾਬ 'ਚ ਲਿਆ ਕੇ ਲਾਉਣਾ। ਆਮ ਆਦਮੀ ਪਾਰਟੀ ਦੀ ਸਰਕਾਰ ਤੇ ਇਹ ਇਲਜ਼ਾਮ ਲੱਗਦਾ ਰਿਹਾ ਦਿੱਲੀ ਦੇ ਵਿੱਚ, ਇੰਨੀ ਲੰਮੀ ਚੰਮੀ ਸਰਕਾਰ 'ਚ ਜਿਹੜਾ ਰੋਲ ਸੀ, ਨਾ ਕੋਈ ਸਿੱਖ ਮੰਤਰੀ ਬਣਾਇਆ ਤੁਸੀਂ, ਨਾ ਕੋਈ ਬਹੁਤ ਹੋਰ ਪੋਸਟਾਂ ਵੱਡੀਆਂ ਤੇ ਕਿਸੇ ਤੇ ਲਾਇਆ। ਉੱਥੇ ਤਾਂ ਤੁਸੀਂ ਉਹ ਨੁਮਾਇੰਦਗੀ ਨਹੀਂ ਦਿੱਤੀ, ਬਣ ਕੇ ਕੱਢ ਕੇ ਕਿਤੇ ਨਾ ਕਿਤੇ ਕਰਦੇ ਰਹੇ। ਤੁਸੀਂ ਤਾਂ ਕਰਕੇ ਇਹ ਵੀ ਕੀਤਾ ਸੀ ਪਹਿਲਾਂ ਇਹਨਾਂ ਨੇ, ਜਦੋਂ ਜਰਨੈਲ ਸਿੰਘ ਨੂੰ ਦਿੱਲੀ ਦਾ ਐਮ ਐਲ ਏ ਹੁੰਦੇ ਹੋਏ ਇੱਥੋਂ ਲਿਆ ਕੇ ਲੰਬੀ ਤੋਂ ਲੜਾਤਾ। ਇੱਥੇ ਕੋਈ ਸਿੱਖ ਜਾਂ ਇੱਥੇ ਕੋਈ ਬੰਦਾ ਨਹੀਂ ਸੀ ਤੁਹਾਡੇ ਕੋਲ ਲੜਾਉਣ ਲਈ, ਦਿੱਲੀ ਤੋਂ ਚੋਣ ਲੜਾਉਣ ਦੇ ਵਾਸਤੇ। ਮਤਲਬ ਸਿੱਖਾਂ ਲਈ ਇਹਦਾ ਮਤਲਬ ਤੁਸੀਂ ਇਕੱਲਾ ਪੰਜਾਬ ਮਿੱਥ ਲਿਆ ਕਿ ਬਾਹਰਲਾ ਸਿੱਖ ਵੀ ਪੰਜਾਬ 'ਚ ਹੀ ਜਾ ਕੇ ਕਰੂਗਾ ਜਦੋਂ ਉਹਦੇ ਤੇ, ਜੇ ਉਸ ਐਂਗਲ ਤੋਂ ਵੀ ਦੇਖਿਆ ਜਾਏ। ਪਰ ਇਦੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਇੱਥੇ ਇਹਨਾਂ ਦੇ ਬੰਦੇ ਨੇ, ਕੰਮ ਕਰਦੇ ਨੇ, ਇਹਦੇ ਲਈ ਦਰੀਆਂ ਵਿਛਾਉਂਦੇ ਨੇ, ਹਰ ਗੱਲ ਤੇ ਕੋਸ਼ਿਸ਼ ਕਰਦੇ ਨੇ, ਉਹਨਾਂ ਚੋਂ ਕੋਈ ਯੋਗ ਬੰਦਾ ਨਹੀਂ ਤੁਹਾਨੂੰ ਲੱਗਿਆ ਕਿ ਇੱਥੇ ਮਨੁੱਖੀ ਅਧਿਕਾਰ ਕਮਿਸ਼ਨ ਦਾ ਮੈਂਬਰ ਬਣਾ ਦਿੱਤਾ ਜਾਵੇ? ਤੇ ਸਾਰੇ ਕੀ ਨਿੰਮੋ ਝੂਣੇ ਹੋ ਕੇ ਇਹਨੂੰ ਮੰਨ ਲੈਣਗੇ? ਔਰ ਜਿਵੇਂ ਐਲੀਗੇਸ਼ਨ, ਜਿਹੜਾ ਵੀ ਬੰਦਾ ਬਾਹਰ ਜਾਂਦਾ ਹੈ ਉਹ ਤਾਂ ਲਾ ਹੀ ਦਿੰਦਾ। ਹਰਮੀਤ ਪਠਾਨ ਮਾਜਰਾ ਦਾ ਇਹ ਇਹ ਇਲਜ਼ਾਮ ਹੀ ਲੱਗੇ, ਉਹਨੇ ਇਹ ਲਾਏ ਕਿ ਦਿੱਲੀ ਵਾਲੇ ਜਿਵੇਂ ਦਖਲ ਦੇ ਰਹੇ ਨੇ, ਬਾਕੀ ਚੀਜ਼ਾਂ 'ਚ ਹੋ ਰਹੇ ਆ, ਉਹ ਵੀ ਭਾਵੇਂ ਬਾਹਰ ਬੈਠਾ ਉਹਦੇ ਤੇ ਪਰਚਾ ਕੋਈ ਹੋਰ ਹੈ, ਪਰ ਇਹ ਇਲਜ਼ਾਮ, ਇਹਨਾਂ ਇਲਜ਼ਾਮਾਂ ਤੋਂ ਦਿੱਲੀ ਵਾਲਿਆਂ ਦੀ ਤਾਂ ਇੱਕ ਇੱਛਾ ਹੈ ਕਿ ਉਹਨਾਂ ਨੇ ਤਾਂ ਆਪਣਾ ਕੰਮ ਕਰੀ ਜਾਣਾ, ਪੰਜਾਬ ਜਿੱਧਰ ਮਰਜ਼ੀ ਜਾਵੇ। ਇਹ ਰੌਲਾ ਹੁਣ ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਭਗਵੰਤ ਮਾਨ ਨੂੰ ਇਹਦੇ ਤੇ ਕੀ ਕਹਿਣਾ ਚਾਹੁੰਦੇ ਨੇ ਕਿ ਕੀ ਤੁਹਾਡੀ ਕਲਮ ਕੇਵਲ ਉੱਪਰੋਂ ਹਦਾਇਤ ਆ ਜਾਂਦੀ ਹੈ, ਉਹਦੇ ਤੇ ਦਸਤਖਤ ਕਰਨ ਜੋਗੀ ਹੈ, ਜਾਂ ਤੁਹਾਨੂੰ ਕੋਈ ਪੰਜਾਬ ਦੇ ਵਿੱਚ ਬੰਦੇ, ਤੁਸੀਂ ਕਹਿੰਦੇ ਮੈਂ ਚੱਪਾ ਚੱਪਾ ਜਾਣਦਾ, ਮੈਂ ਕੱਲੇ ਕੱਲੇ ਬੰਦੇ ਨੂੰ ਜਾਣਦਾ, ਜਾਂ ਤੁਸੀਂ ਇਹ ਮੰਨ ਲਿਆ ਕਿ ਪੰਜਾਬ 'ਚ ਕੋਈ ਯੋਗ ਬੰਦਾ ਨਹੀਂ ਇਹਨਾਂ ਅਹੁਦਿਆਂ ਤੇ? ਕੱਲ ਵੀ ਮੈਂ ਇੱਕ ਲੈਕਚਰ ਸੁਣਿਆ ਰਿਹਾ ਸੀ, ਤੁਸੀਂ ਕਹਿੰਦੇ ਵੀ ਸਭ ਤੋਂ ਪੁਰਾਣੇ ਬੰਦੇ ਵੀ ਸਾਡੀ ਪਾਰਟੀ 'ਚ ਓਨਾ ਹੀ ਸਨਮਾਨ ਮਿਲਦਾ। ਉਹ ਕਿਹੜਾ ਸਨਮਾਨ ਹੁੰਦਾ ਜਿਹੜਾ ਤੁਸੀਂ ਦੇ ਸਕਦੇ ਹੋ? ਪੋਸਟਾਂ ਤਾਂ ਜਿਹੜੀਆਂ ਸਨਮਾਨਿਤ ਨੇ ਉਹ ਤਾਂ ਕਿਸੇ ਹੋਰ ਨੂੰ ਦੇ ਰਹੇ ਹੋ, ਇਹਦੇ 'ਚ ਤੁਸੀਂ ਕਹਿੰਦੇ ਹੋ ਓਨਾ ਹੀ ਸਨਮਾਨ ਮਿਲਦਾ। ਇਹ ਗੱਲ ਸਮਝ 'ਚ ਨਹੀਂ ਆਈ ਅਜੇ ਉਸ ਲੈਵਲ ਦੇ ਉੱਤੇ। ਇਹਦੇ ਤੇ ਜ਼ਰੂਰ ਪੰਜਾਬ ਦੇ ਲੋਕ ਲਗਾਤਾਰ ਨਾਰਾਜ਼ਗੀ ਦਾ ਪ੍ਰਗਟਾਵਾ ਕਰ ਰਹੇ ਨੇ ਕਿ ਦਿੱਲੀ ਕਾਬਜ ਹੈ ਵੱਖ-ਵੱਖ ਮਾਮਲਿਆਂ ਦੇ ਵਿੱਚ, ਤੇ ਤੁਸੀਂ ਉਹਨੂੰ ਅੱਗੇ ਹੋਰ ਵਧਾਈ ਜਾਂਦੇ ਹੋ ਉਸੇ ਕੰਮ ਨੂੰ, ਤੇ ਕੋਈ ਵੀ ਉਹਦੇ ਤੇ ਸਪਸ਼ਟੀਕਰਨ ਨਹੀਂ ਦੇ ਰਹੇ। ਜਦੋਂ ਕਦੇ ਪੁੱਛਿਆ ਗਿਆ ਤਾਂ ਚੀਫ ਮਿਨਿਸਟਰ ਕਹਿੰਦੇ ਮੈਂ ਫੈਸਲਾ ਕਰਦਾ। ਇਹਦਾ ਮਤਲਬ ਤੈਨੂੰ ਪੰਜਾਬ ਦੇ ਲੋਕਾਂ ਨੇ ਇਸੇ ਲਈ ਬੁਲਾਇਆ ਕਿ ਨੌਕਰੀਆਂ ਤੇ ਵੱਡੀਆਂ ਪੋਸਟਾਂ ਬਾਹਰਲਿਆਂ ਨੂੰ ਦਿਓ, ਤੇ ਠੀਕ ਹੈ ਜੀ, ਤੂੰ ਪੰਜਾਬ ਚੀਫ ਮਿਨਿਸਟਰ ਪੰਜਾਬ। ਇਹ ਕਦੇ ਕਦਾਈ ਪਹਿਲਾਂ ਵੀ ਹੁੰਦਾ ਹੈ, ਮਤਲਬ ਇੱਕਾ ਦੁੱਕਾ ਪੋਸਟਾਂ ਤੇ ਤੁਸੀਂ ਕਈ ਵਾਰ ਕੋਈ ਬੰਦਾ ਆਪਦੀਆਂ ਮਜਬੂਰੀਆਂ 'ਚ ਐਡਜਸਟ ਕਰਦੇ ਹੋ, ਪਰ ਇੱਥੇ ਤਾਂ ਇੱਕ ਟ੍ਰੈਂਡ ਹੈ, ਇੱਕ ਰੁਝਾਨ ਹੈ ਵੱਡਾ ਜਿਹੜਾ ਬਾਹਰਲੇ ਬੰਦਿਆਂ ਨੂੰ ਨੌਕਰੀਆਂ ਦੇਣ ਦਾ ਆਉਂਦਾ। ਇਹਦੇ ਸਮੁੱਚੇ ਪੰਜਾਬੀਆਂ ਨੂੰ ਸੋਚਣਾ ਪਏਗਾ ਕਿ ਉਹ ਕੀ ਕਹਿਣਾ ਚਾਹੁੰਦੇ ਨੇ, ਕਿਵੇਂ ਜਵਾਬਦੇਹੀ ਸਰਕਾਰ ਦੀ ਤੈਅ ਕਰਨ।
ਬਿਲਕੁਲ, ਇਹ ਬੜਾ ਗੰਭੀਰ ਪਹਿਲੂ ਆ ਕਿ ਇਹਦੇ ਬਾਰੇ ਕੀ ਸੋਚਦੇ ਨੇ। ਪਰ ਦੂਸਰਾ ਪਹਿਲੂ ਇਹ ਤੋਂ ਵੀ ਵੱਡਾ ਤੁਰਿਆ ਆਉਂਦਾ ਪਾਵਰਕਾਮ ਦਾ। ਪਾਵਰਕਾਮ ਦੇ ਵਿੱਚ ਪਾਵਰ ਵੀ ਕਿਹਨੂੰ ਦੇਣੀ ਹੈ, ਇਹ ਵੀ ਸਰਕਾਰ ਨੇ ਤਰੀਕਾਕਾਰ ਨਵਾਂ ਕੱਢ ਲਿਆ, ਜਿਵੇਂ ਅਧਿਕਾਰੀਆਂ ਨੂੰ ਲਾਉਣ ਲੱਗ ਪਏ, ਤੇ ਦੂਏ ਪਾਸੇ ਉਹਨਾਂ ਦੀ ਜ਼ਮੀਨਾਂ ਨੂੰ ਵੀ ਹੱਥ ਪੈ ਰਿਹਾ ਤੇ ਉਹਦੇ ਉੱਤੇ ਵੀ ਇੰਜੀਨੀਅਰਿੰਗ ਯੂਨੀਅਨਾਂ ਹੁਣ ਸਾਹਮਣੇ ਆ ਰਹੀਆਂ ਨੇ। ਸੋ ਇਸ ਸਥਿਤੀ ਦੇ ਉੱਤੇ ਵੀ ਕੋਈ ਦਿਖਦਾ ਜੀ ਕਿ ਅੱਗੇ ਕਾਰਵਾਈ ਹੁੰਦੀ ਇਹਨਾਂ ਦੀ ਕਿ ਇਸੇ ਤਰੀਕਾ ਨਾਲ ਚੱਲਣਗੇ?
ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਕੁਝ ਇੰਜੀਨੀਅਰਾਂ ਨੇ ਪਟੀਸ਼ਨ ਫਾਈਲ ਕੀਤੀ ਹੋਈ। ਉਹ ਪਟੀਸ਼ਨ ਕਾਹਦੇ ਲਈ ਸੀ? ਜਦੋਂ ਪੰਜਾਬ ਰਾਜ ਬਿਜਲੀ ਬੋਰਡ ਅਨਬੰਡਲ ਕੀਤਾ, ਤੋੜ ਕੇ ਕਾਰਪੋਰੇਸ਼ਨਾਂ ਬਣਾਈਆਂ ਨੇ, ਦੋ ਹਜ਼ਾਰ ਦਸ ਦੇ ਨੇੜੇ ਤੇੜੇ ਦੀ ਗੱਲ ਹੈ। ਉਹਨਾਂ ਦਿਨਾਂ ਦੇ ਵਿੱਚ ਇੱਕ ਟਰਾਈਪਾਰਟਾਈਟ ਸਮਝੌਤਾ ਹੋਇਆ ਸੀ, ਤਿੰਨ ਧਿਰੀ ਸਮਝੌਤਾ ਜਿਹਨੂੰ ਕਹਿੰਦੇ ਆ। ਇੱਕ ਪਾਵਰਕਾਮ ਦੀ ਮੈਨੇਜਮੈਂਟ, ਦੂਜੀ ਪੰਜਾਬ ਸਰਕਾਰ, ਤੀਜੀ ਬਿਜਲੀ ਬੋਰਡ ਦੇ ਮੁਲਾਜ਼ਮ। ਇਹਨਾਂ 'ਚ ਤਿੰਨ ਧਿਰੀ ਸਮਝੌਤਾ ਹੋਇਆ। ਉਹ ਤਿੰਨ ਧਿਰੀ ਸਮਝੌਤੇ ਦੇ ਵਿੱਚ ਇਹ ਗੱਲ ਸੀਗੀ ਕਿ ਇੱਕ ਤਿੰਨ ਮੈਂਬਰੀ ਕਮੇਟੀ ਬਣੂਗੀ, ਜਿਹੜੀ ਕਮੇਟੀ ਇਹ ਫੈਸਲਾ ਕਰੂਗੀ ਕਿ ਕਿਹੜੇ ਬੰਦਿਆਂ ਨੂੰ ਪਾਵਰਕਾਮ 'ਚ ਭੇਜਣਾ, ਕਿਹੜੇ ਬੰਦੇ ਨੂੰ ਟਰਾਂਸਮਿਸ਼ਨ ਕੰਪਨੀ 'ਚ ਭੇਜਣਾ, ਕਿਹੜੇ ਕਿਹੜੇ ਅਫਸਰਾਂ ਨੂੰ ਕਿਸ ਤਰੀਕੇ ਦੇ ਨਾਲ ਵੰਡ ਕਰਨੀ ਹੈ। ਉਹ ਸਾਰਾ ਕੁਝ ਉਹ ਤਿੰਨ ਮੈਂਬਰੀ ਕਮੇਟੀ ਨੇ ਦੇਖਣਾ ਸੀ। ਤੇ ਹੁਣ ਜਿਹੜਾ ਉਹ ਇੰਜੀਨੀਅਰ ਗਏ ਨੇ, ਉਹਨਾਂ ਦਾ ਇਲਜ਼ਾਮ ਹੈ ਕਿ ਸਰਕਾਰਾਂ ਨੇ ਅੱਜ ਤੱਕ, ਕੱਲੀ ਇਹਨੇ ਨਹੀਂ, ਉਦੋਂ ਬਾਅਦ ਜਿਹੜੀ ਵੀ ਸਰਕਾਰ ਰਹੀ, ਚਾਹੇ ਅਕਾਲੀਆਂ ਦੀ ਰਹੀ, ਕਾਂਗਰਸ ਦੀ ਰਹੀ, ਚਾਹੇ ਇਹਨਾਂ ਦੀ ਰਹੀ, ਉਹ ਕਮੇਟੀਆਂ ਨਹੀਂ ਬਣਾਈ। ਤਿੰਨ ਧਿਰੀ ਬੈਠ ਕੇ ਸਮਝੌਤਾ ਹੋਇਆ ਹੋਵੇ, ਜਿਹਦੇ ਚ ਗਵਰਨਮੈਂਟ ਵੀ ਵਿੱਚ ਹੋਵੇ, ਜਿਹਦੇ ਚ ਮੈਨੇਜਮੈਂਟ ਵੀ ਹੋਵੇ, ਬਾਕੀ ਉਹ ਕਮੇਟੀ ਬਣੀ ਹੋਣੀ। ਕਮੇਟੀ ਨਾ ਬਣਨ ਦੇ ਪਿੱਛੇ ਫਿਰ ਮਨਸ਼ਾ ਕੀ ਹੈ? ਉਹਨਾਂ ਦਾ ਇੱਕ ਹੋਰ ਇਲਜ਼ਾਮ ਹੈ। ਉਹ ਇਲਜ਼ਾਮ ਇਹ ਹੈ ਕਿ ਜਿਹੜੇ ਵੀ ਬੰਦੇ ਤੁਹਾਨੂੰ ਲੱਗਦੇ ਨੇ ਕਿ ਪੀ ਟਰਾਂਸਮਿਸ਼ਨ ਕੰਪਨੀ ਦੇ ਵਿੱਚ ਲੱਗੇ ਹੋਏ ਨੇ, ਇੰਨਾ ਚਿਰ ਤੋਂ ਕੰਮ ਕਰਦੇ ਨੇ, ਤੇ ਜੇ ਜੇ ਉਹਦੇ ਚ ਕੋਈ ਤੁਹਾਡਾ ਚਹੇਤਾ ਬੈਠਾ ਮੰਨ ਲਓ, ਤਾਂ ਪਾਵਰਕਾਮ ਚ ਪ੍ਰਮੋਸ਼ਨ ਨਾ ਨਿਕਲਿਆ ਇੱਕ, ਉਹਨੂੰ ਕੱਢ ਕੇ ਉਧਰ ਲਾ ਦਿੰਦੇ ਨੇ। ਜੇ ਇੱਕ ਪ੍ਰਮੋਸ਼ਨ ਦੂਜੇ ਪਾਸੇ ਨਿਕਲਿਆ ਆਈ, ਇਹਦੀ ਬਜਾਏ ਇੱਧਰ ਤੁਹਾਡਾ ਚਹੇਤਾ ਬੰਦਾ ਬੈਠਾ, ਉਹਨੂੰ ਚੱਕ ਕੇ ਉੱਥੇ ਪ੍ਰਮੋਟ ਕਰ ਦਿੰਦੇ ਨੇ। ਮਤਲਬ ਪਿਕ ਐਂਡ ਚੂਜ਼ ਜਿਹੜੇ ਅਫਸਰ ਕਰ ਰਹੇ ਨੇ ਇਹ ਸਾਰੇ ਮਾਮਲਿਆਂ ਦੇ ਵਿੱਚ। ਇਹਦੇ ਲਈ ਉਹ ਪਟੀਸ਼ਨ ਹੈ। ਤੇ ਨਾਲ ਦੀ ਨਾਲ ਇੱਕ ਕੁਐਸਚਨ ਇਹ ਰੇਜ ਹੋਇਆ, ਹਰਪ੍ਰੀਤ ਜਸਟਿਸ ਹਰਪ੍ਰੀਤ ਸਿੰਘ ਬਰਾੜ ਦੀ ਅਦਾਲਤ ਦੇ ਵਿੱਚ ਇਹ ਕੇਸ ਕੁਐਸਚਨ ਆਨਸਰ ਹੋਏ ਨੇ। ਉਹਦੇ ਚੋਂ ਇਹ ਕਿਹਾ ਗਿਆ ਕਿ ਕੀ ਉਹ ਟਰਾਂਸਕਾਮ ਤਾਂ ਜਿਹੜੀ ਹੈਗੀ ਹੈ, ਉਸ ਤਾਂ ਸ਼ੁਰੂ ਤੋਂ ਹੀ ਆਈਏਐਸ ਨੂੰ ਹੀ ਤੁਸੀਂ ਦੇ ਰੱਖਿਆ ਚਾਰਜ, ਚੇਅਰਮੈਨ ਕੰਮ ਜਿਹੜਾ ਐਮਡੀ ਦਾ, ਮੈਨੇਜਿੰਗ ਡਾਇਰੈਕਟਰ ਦਾ। ਤੇ ਇੱਧਰ ਵੀ ਹੁਣ ਕਾਫੀ ਲੰਮੇ ਸਮੇਂ ਤੋਂ ਚਾਹੇ ਅਜੋਏ ਸ਼ਰਮਾ ਹੈ, ਚਾਹੇ ਇਹ ਨੇ, ਮਤਲਬ ਹੁਣ ਬਸੰਤ ਗਰਗ ਨੂੰ ਲਾਤਾ, ਚੇਅਰਮੈਨ ਵੀ ਉਹੀ ਹੈ ਤੇ ਤੁਹਾਡਾ ਐਮਡੀ ਵੀ ਉਹੀ ਹੈ, ਇੱਕੋ ਹੀ ਹੈ।
ਇਹ ਸਵਾਲ ਪੁੱਛਿਆ ਗਿਆ, ਅਦਾਲਤ ਨੇ ਪੁੱਛਿਆ ਕਿ ਕੀ ਜਿਹੜੀ ਇਹ ਸੀਐਮਡੀ ਦੀ ਪੋਸਟ ਹੈ ਇਹ ਕਾਡਰ ਪੋਸਟ ਹੈ? ਕਾਡਰ ਪੋਸਟ ਦਾ ਮਤਲਬ ਹੈ ਕਿ ਉੱਥੇ ਆਈਏਐਸ ਹੀ ਲੱਗਦੇ ਨੇ, ਜਿਹੜੀਆਂ ਕਾਡਰ ਪੋਸਟਾਂ ਹੁੰਦੀਆਂ ਨੇ ਉੱਥੇ ਦੂਜਾ ਨਹੀਂ ਲੱਗ ਸਕਦਾ। ਤਾਂ ਜੇ ਕਾਡਰ ਪੋਸਟ ਨਹੀਂ ਹੈ ਤਾਂ ਆਈਏਐਸ ਕਿਉਂ ਬਾਰ-ਬਾਰ ਉਹੀ ਲੱਗ ਰਿਹਾ, ਉਸੇ ਨੂੰ ਲਾਇਆ ਜਾ ਰਿਹਾ? ਇਹਦਾ ਜਵਾਬ ਦੇਣਾ ਪਊਗਾ ਸਰਕਾਰ ਨੂੰ। ਉਹਦੇ ਤੇ ਜਵਾਬ ਲਈ ਫਿਰ ਹੁਣ ਸਰਕਾਰ ਦੇ ਵਕੀਲ ਨੇ ਟਾਈਮ ਮੰਗ ਲਿਆ ਵੀ ਮੈਨੂੰ ਟਾਈਮ ਦੇ ਦਿਓ ਜੀ ਸਤੰਬਰ ਦਾ, ਇੱਕ ਸਤੰਬਰ ਤੱਕ ਦਾ ਤਾਂ ਕਿ ਜਵਾਬਨਾਮਾ ਫਾਈਲ ਕੀਤਾ ਜਾ ਸਕੇ। ਹੁਣ ਜਵਾਬਨਾਮਾ ਫਾਈਲ ਹੋਏਗਾ, ਅਗਲੀ ਜਿਹੜੀ ਪੇਸ਼ੀ ਹੋਏਗੀ ਉਹਦੇ ਤੇ ਫਿਰ ਇਹ ਗੱਲਾਂ ਸਾਬਤ ਹੋਣਗੀਆਂ ਕੀ ਹੈ ਕੀ ਨਹੀਂ। ਉਹਦੇ ਤੇ ਨਾਲ ਦੂਜੀ ਗੱਲ, ਇਹਦਾ ਨੁਕਸਾਨ ਕੀ ਹੋ ਰਿਹਾ ਜਦੋਂ ਕਾਡਰ ਪੋਸਟ ਨਹੀਂ ਹੈ? ਨੁਕਸਾਨ ਇਹ ਹੋ ਰਿਹਾ ਜਿਹੜੀ ਇਹਨਾਂ ਦੀ ਖੁਦ ਮੁਖਤਿਆਰੀ ਹੈ ਕਾਰਪੋਰੇਸ਼ਨਾਂ ਦੀ, ਉਹ ਕੰਪਰੋਮਾਈਜ਼ ਹੁੰਦੀ ਹੈ। ਹੁਣ ਜੇ ਸੈਕਟਰੀ ਮਤਲਬ ਆਈਏਐਸ ਅਫਸਰ ਹੈ, ਐਮਡੀ ਚੇਅਰਮੈਨ ਕਾਮਾ ਐਮਡੀ ਕੋਈ ਹੋਰ ਟੈਕਨੀਕਲ ਬੰਦਾ ਲੱਗਿਆ ਹੋਇਆ, ਤਾਂ ਬੋਰਡ ਆਫ ਡਾਇਰੈਕਟਰ ਜਿਹੜਾ ਇਹਨਾਂ ਦਾ ਹੁੰਦਾ ਹੈ, ਜਿਹੜਾ ਸਭ ਤੋਂ ਉੱਚ ਬਾਡੀ ਹੈ, ਵੱਡੇ ਫੈਸਲੇ ਉਹ ਕਰਦੀ। ਤੇ ਜੇ ਹੁਣ ਸੀਐਮਡੀ ਵੀ ਉਹੀ ਆਈਏਐਸ ਅਫਸਰ ਹੈ, ਉਹ ਸੈਕਟਰੀ ਵੀ ਹੈ ਤੇ ਸੀਐਮਡੀ ਵੀ ਹੈ, ਬੋਰਡ ਆਫ ਡਾਇਰੈਕਟਰ ਚ ਆਪੀ ਉਹ ਮਜ਼ਬੂਤ ਹੈਸੀਅਤ ਦੇ ਵਿੱਚ ਹੈ, ਜੋ ਮਰਜ਼ੀ ਕੰਮ ਕਰਾਊਗਾ। ਇਸੇ ਕਰਕੇ ਇਹ ਖੇਡ ਚੱਲ ਰਹੀ ਹੈ ਜ਼ਮੀਨਾਂ ਵੇਚਣ ਦੇ ਨਾਂ ਤੇ, ਬਾਕੀ ਦੇ ਨਾਂ ਤੇ, ਕਿਉਂਕਿ ਸਰਕਾਰ ਇਹ ਚਾਹੁੰਦੀ ਹੈ ਕਿ ਇਕੱਠਾ ਫੈਸਲਾ ਕਰਾ ਲਓ, ਉਹ ਆਪੀ ਕਰਾ ਲੂਗਾ, ਜਿਹੜਾ ਸੈਕਟਰੀ ਵੀ ਲੱਗਿਆ ਹੋਇਆ, ਜਿਹੜਾ ਸੀਐਮਡੀ ਵੀ ਲੱਗਿਆ ਹੋਇਆ ਤੇ ਬੋਰਡ ਦੀ ਪ੍ਰਧਾਨਗੀ ਵੀ ਉਹ ਆਪੀ ਕਰੂਗਾ, ਫਿਰ ਆਟੋਮੈਟਿਕਲੀ ਫੈਸਲੇ ਹੋ ਜਾਣਗੇ। ਹੁਣ ਇਹਦੇ ਖਿਲਾਫ ਇੰਜੀਨੀਅਰ ਐਸੋਸੀਏਸ਼ਨ ਵੀ ਖੜੀ ਹੋ ਗਈ, ਮੁਲਾਜ਼ਮ ਜਥੇਬੰਦੀਆਂ ਪਹਿਲਾਂ ਹੀ ਖੜੀਆਂ ਨੇ ਇਹਦੇ ਖਿਲਾਫ। ਉਹਨਾਂ ਨੇ ਛੱਬੀ ਤਰੀਕ ਨੂੰ ਤਾਂ ਮਾਸ ਲੈਵਲ ਦੇ ਉੱਤੇ ਫੈਸਲਾ ਕਰ ਲਿਆ ਕਿ ਅਸੀਂ ਤੁਹਾਡੇ WhatsApp ਗਰੁੱਪਾਂ ਚੋਂ ਬਾਹਰ ਹੋ ਜਾਵਾਂਗੇ, ਤੁਹਾਡਾ ਆਰਡਰ ਹੀ ਨਹੀਂ ਸੁਣਨਾ ਜਿਹੜਾ ਤੁਸੀਂ WhatsApp ਤੇ ਦਿੰਦੇ ਹੋ। ਉਦੋਂ ਬਾਅਦ ਫਿਰ ਅਗਲਾ ਸਟੈਪ ਦੇਖਾਂਗੇ। ਜ਼ਮੀਨਾਂ ਅਸੀਂ ਕਿਸੇ ਵੀ ਸੂਰਤ ਦੇ ਵਿੱਚ ਤੁਹਾਨੂੰ ਵੇਚਣ ਨਹੀਂ ਦਿਆਂਗੇ, ਨੰਬਰ ਇੱਕ। ਦੂਜਾ, ਜਿਹੜੇ ਤੁਸੀਂ ਤੁਹਾਡੇ ਫਿੱਟ ਨਹੀਂ ਆਉਂਦੇ ਬੰਦੇ ਉਹਨਾਂ ਨੂੰ ਸਸਪੈਂਡ ਕਰਦੇ ਚਲੇ ਜਾ ਰਹੇ ਹੋ, ਇਹ ਵੀ ਇੱਕ ਗੈਰ ਕਾਨੂੰਨੀ ਤੇ ਉਹ ਹੈ। ਤੇ ਤੀਜਾ, ਉੱਥੇ ਕੋਈ ਨਾ ਕੋਈ ਟੈਕਨੀਕਲ ਬੰਦਾ ਸੀਐਮਡੀ ਲਾਇਆ ਜਾਵੇ, ਇਹਦੀ ਬਜਾਏ ਕਿ ਬਿਊਰੋਕਰੇਟ ਉਹਨੂੰ ਕੰਟਰੋਲ ਕਰੇ। ਇਹ ਕੁਝ ਵੱਡੇ ਮੁੱਦੇ ਨੇ ਜਿਨ੍ਹਾਂ ਦੇ ਆਧਾਰ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮਾਮਲਾ ਹੋਰ ਟਕਰਾਵਾਂ ਬਣਨ ਦੀ ਸੰਭਾਵਨਾ ਹੈ, ਜੇ ਸਰਕਾਰ ਨੇ ਆਪਣੀ ਮਨਮਾਨੀ, ਆਪਣੀ ਜਿੱਦ ਦਿੱਲੀ ਦੇ ਉਹ ਜਿਹੜੇ ਪਾਵਰਫੁਲ ਬੰਦੇ ਨੇ ਉਹਨਾਂ ਨੇ ਨਾ ਛੱਡੀ ਤਾਂ ਉਸ ਲੈਵਲ ਦੇ।
ਸਰਦਾਰ ਹਮੀਰ ਸਿੰਘ, ਜੇ ਟਕਰਾਅ ਦੀ ਗੱਲ ਕਰੀਏ, ਇੱਕ ਟਕਰਾਅ ਤਾਂ ਪੰਥਕ ਧਿਰ ਐਸਜੀਪੀਸੀ ਤੇ ਸਰਕਾਰ 'ਚ ਹੁੰਦਾ ਦਿਖ ਰਿਹਾ, ਇੱਕ ਟਕਰਾਅ ਉਸ ਪੰਥਕ ਧਿਰਾਂ ਦੇ ਅੰਦਰ ਚੱਲ ਰਿਹਾ, ਉਸ ਸੰਸਥਾ ਦੇ ਅੰਦਰ ਚੱਲ ਰਿਹਾ। ਉਸ ਟਕਰਾਅ 'ਚੋਂ ਫਿਰ ਇੱਕ ਵਾਰ ਚਰਚਾ ਬਾਹਰ ਆਈ ਜੀ ਕਿ ਗਿਆਨੀ ਰਘਬੀਰ ਸਿੰਘ ਲੰਮੀ ਛੁੱਟੀ ਤੇ ਜਾ ਰਹੇ ਨੇ ਜੀ। ਇਹਦੇ ਕੀ ਅਰਥ ਸਮਝੀਏ ਇਹਨਾਂ ਦਿਨਾਂ ਦੇ ਦਰਮਿਆਨ?
ਇਹ ਗੱਲ ਉਦੋਂ ਤੋਂ ਹੀ ਚੱਲ ਰਹੀ ਹੈ। ਆਪਾਂ ਪਹਿਲਾਂ ਵੀ ਇਸ, ਇਸ ਆਪਣੇ ਪ੍ਰੋਗਰਾਮ ਦੇ ਵਿੱਚ ਇਹ ਗੱਲ ਕੀਤੀ ਸੀ ਕਿ ਗਿਆਨੀ ਰਘਬੀਰ ਸਿੰਘ ਨੂੰ ਐਡਵਾਈਸ ਕੀਤਾ ਗਿਆ ਹੈ, ਸਲਾਹ ਦਿੱਤੀ ਗਈ ਹੈ ਤੁਸੀਂ ਲੰਮੀ ਛੁੱਟੀ ਤੇ ਚਲੇ ਜਾਓ, ਕਿਉਂਕਿ ਅੰਦਰੂਨੀ ਟਕਰਾਅ ਚੱਲ ਰਿਹਾ ਸੀ। ਪਿਛਲੇ ਦਿਨਾਂ ਦੇ ਵਿੱਚ ਜਦੋਂ ਇੱਕ ਇਹਨਾਂ ਨੇ ਕੰਪਰੋਮਾਈਜ਼ਿੰਗ ਸਥਿਤੀ ਲੱਭੀ, ਵਿੱਚ ਵਿੱਚ ਵਿਚਾਲਲਾ ਰਸਤਾ, ਜਿਹਦੇ ਵਿੱਚ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਮੁੜ ਕੇ ਦਸਤਾਰਬੰਦੀ ਕਰਾਈ ਗਈ, ਜਦੋਂ ਕੇਸਗੜ੍ਹ ਸਾਹਿਬ ਵਿਖੇ ਇਕੱਠ ਸੱਦਿਆ ਗਿਆ, ਕਿਉਂਕਿ ਇਦੋਂ ਪਹਿਲਾਂ ਤਾਂ ਨਿਹੰਗ ਜਥੇਬੰਦੀਆਂ ਬਾਕੀ ਬਹੁਤ ਸਾਰੇ ਦਮਦਮੀ ਟਕਸਾਲੇ ਨਹੀਂ ਸੀ ਮੰਨ ਰਹੇ। ਤਾਂ ਉੱਥੇ ਕੀ ਕੀਤਾ ਗਿਆ, ਇਹਨਾਂ ਨੂੰ ਬੁਲਾ ਕੇ ਫਿਰ ਸਾਰਿਆਂ ਨੂੰ ਐਜ ਏ ਮੁੱਖ ਗ੍ਰੰਥੀ ਦਸਤਾਰ ਗਿਆਨੀ ਰਘਬੀਰ ਸਿੰਘ ਤੋਂ ਵੀ ਦਵਾਈ ਗਈ। ਪਹਿਲੇ ਪਹਿਲਾਂ ਨਹੀਂ ਸੀ ਦਿੱਤੀ, ਜਦੋਂ ਰਾਤ ਨੂੰ ਬਹੁਤ ਸਾਝਰੇ ਉਹਨਾਂ ਨੂੰ ਦਸਤਾਰਬੰਦੀ ਕਰਾਤੀ ਸੀ, ਬਾਕੀ ਜਥੇਬੰਦੀਆਂ ਵਿਰੋਧ ਕਰਦੀਆਂ ਸੀ। ਫਿਰ ਉੱਥੇ ਬੋਲਦੇ ਹੋਏ ਜਿਹੜੇ ਨਿਹੰਗ ਮੁਖੀ ਬਲਬੀਰ ਸਿੰਘ ਸੀ, ਉਹਨਾਂ ਦੀ ਸਪੀਚ ਬਹੁਤ ਚਰਚਾ 'ਚ ਰਹੀ ਸੀ। ਉਹਨਾਂ ਨੇ ਇੱਕ ਗੱਲ ਤਾਂ ਇਹ ਕਹੀ ਸੀ, ਉਹਨਾਂ ਨੇ ਇਹਨਾਂ ਦੀ ਪ੍ਰੇਜ ਕੀਤੀ ਗਿਆਨੀ ਰਘਬੀਰ ਸਿੰਘ ਦੀ, ਗਿਆਨੀ ਹਰਪ੍ਰੀਤ ਸਿੰਘ ਦੀ, ਜਿਨ੍ਹਾਂ ਨੇ ਦੋ ਦਸੰਬਰ ਦਾ ਹੁਕਮਨਾਮਾ ਸੁਣਾਇਆ ਸੀ। ਉਹਨਾਂ ਨੇ ਕਿਹਾ ਸੀ ਵੀ ਜਿਹੜੀ ਬੇਇੱਜ਼ਤੀ ਕਰਕੇ ਤੁਸੀਂ ਕੱਢ ਰਹੇ ਹੋ ਇਹ ਠੀਕ ਨਹੀਂ ਹੈ, ਇਹਨਾਂ ਦਾ ਮਾਨ ਸਨਮਾਨ ਬਹਾਲ ਰਹਿਣਾ ਚਾਹੀਦਾ ਤੇ ਕੀਤਾ ਜਾਣਾ ਚਾਹੀਦਾ। ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਸੀ ਕਿ ਅਸੀਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਬਤੌਰ ਜਥੇਦਾਰ ਕੇਸਗੜ੍ਹ ਸਾਹਿਬ ਮਾਨਤਾ ਦੇ ਰਹੇ ਹਾਂ। ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੈ ਉਹ ਆ ਸ਼ਤਾਬਦੀਆਂ ਦੇ ਮਨਾਏ ਜਾਣ ਦੇ ਦੌਰਾਨ ਹੀ ਲਾਉਣਾ ਚਾਹੀਦਾ ਨਵਾਂ ਜਿਹੜਾ ਰੈਗੂਲਰ ਜਥੇਦਾਰ ਹੈ, ਸਲਾਹ ਮਸ਼ਵਰੇ ਕਰਕੇ, ਜਿਹੜੇ ਇਦੋਂ ਲੇਟ ਨਹੀਂ ਹੈ। ਤਾਂ ਇਹ ਸਾਰਾ ਪ੍ਰੈਸ਼ਰ ਉਸੇ ਲੈਵਲ ਤੇ ਚੱਲਦਾ ਜਾ ਰਿਹਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਹੁਣ ਉਦੋਂ ਬਾਅਦ ਦੂਜੀ ਧਿਰ ਵੀ ਇਹ ਕਹਿੰਦੀ ਹੈ ਕਿ ਗਿਆਨੀ ਰਘਬੀਰ ਸਿੰਘ ਵੀ ਭਾਵੇਂ ਕੰਪਰੋਮਾਈਜ਼ਿੰਗ ਸਥਿਤੀ ਦੇ ਵਿੱਚ ਨਜ਼ਰ ਆ ਰਹੇ ਸੀ, ਆਪਣਾ ਅਹੁਦਾ ਬਚਾਉਣ ਦੇ ਲਈ ਇਹ ਵੀ ਲੱਗਿਆ ਕਿ ਉਹ ਹਾਈ ਕੋਰਟ ਚਲੇ ਗਏ ਸੀ, ਬਾਅਦ ਦੇ ਵਿੱਚ ਕੰਪਰੋਮਾਈਜ਼ ਹੋਇਆ ਕਿ ਚਲੋ ਜੀ ਤੁਹਾਡੀ ਹੈੱਡ ਗ੍ਰੰਥੀਸ਼ਿਪ ਤਾਂ ਕਾਇਮ ਰੱਖੀ ਜਾਊਗੀ, ਤੁਸੀਂ ਕੁਝ ਗੱਲਾਂ ਕਰ ਲਓ। ਹੁਣ ਕੀ ਆ ਜਿਹੜੀ ਸ਼ਤਾਬਦੀਆਂ ਦੇ ਦੌਰਾਨ ਹੈੱਡ ਗ੍ਰੰਥੀ ਜੇ ਛੁੱਟੀ ਤੇ ਚਲੇ ਜਾਂਦੇ ਨੇ, ਕਹਿੰਦੇ ਉਹਨਾਂ ਦੀਆਂ ਛੁੱਟੀਆਂ ਬਕਾਇਆ ਕਾਫੀ ਨੇ, ਕੁਝ ਤਾਂ ਅਪਲਾਈ ਕੀਤਾ ਹੋਇਆ, ਪਰ ਉਹਨਾਂ ਨੂੰ ਕਿਹਾ ਗਿਆ ਤੁਸੀਂ ਲੰਮੀ ਛੁੱਟੀ ਤੇ ਚੱਲ ਜਾਓ, ਮਤਲਬ ਜਿੰਨਾ ਟੈਨਿਓਰ ਰਹਿੰਦਾ ਹੁਣ ਛੱਡੋ ਪਰ ਬਾਕੀ ਦੀਆਂ ਚੀਜ਼ਾਂ ਨੇ ਤੁਹਾਡੀਆਂ ਉਹ ਉਹ ਮਿਲ ਜਾਣਗੀਆਂ ਤੁਹਾਨੂੰ ਬਕਾਏ ਬਕੂਏ ਸਾਰੇ ਉਹ ਸਾਰੇ ਇਸ ਮਾਮਲੇ ਦੇ ਵਿੱਚ। ਤਾਂ ਕੀ ਹੁਣ ਫਿਰ ਜੇ ਗਿਆਨੀ ਰਘਬੀਰ ਸਿੰਘ ਛੁੱਟੀ ਤੇ ਚਲੇ ਜਾਂਦੇ ਨੇ ਤਾਂ ਕਹਿੰਦੇ ਐਡੀਸ਼ਨਲ ਚਾਰਜ ਜਿਹੜੇ ਉੱਥੇ ਐਡੀਸ਼ਨਲ ਮੁੱਖ ਗ੍ਰੰਥੀ ਨੇ ਉਹਨਾਂ ਨੂੰ ਮੁੱਖ ਗ੍ਰੰਥੀ ਦਾ ਚਾਰਜ ਦੇ ਦਿੱਤਾ ਜਾਏਗਾ। ਹੁਣ ਸਾਰੇ ਸਰਕਾਰਾਂ ਵਾਂਗੇ ਚਾਰਜਾਂ ਤੇ ਕੰਮ ਚੱਲੂਗਾ ਜਾਂ ਕੋਈ ਤੁਸੀਂ ਰੈਗੂਲਰ ਜਿਹੜੇ ਇਸ ਸ਼ਤਾਬਦੀਆਂ ਦੇ ਦੌਰਾਨ ਵੀ ਨਹੀਂ, ਕੀ ਸ਼ਤਾਬਦੀ ਦੇ ਦੌਰਾਨ ਵੀ ਜਥੇਦਾਰ ਕਾਰਜਕਾਰੀ ਉਹ ਰਹਿਣਗੇ ਅਕਾਲ ਤਖਤ ਸਾਹਿਬ ਦੇ? ਪਹਿਲਾਂ ਪੰਜ ਸਾਲ ਗਿਆਨੀ ਹਰਪ੍ਰੀਤ ਸਿੰਘ ਕਾਰਜਕਾਰੀ ਚੱਲ ਗਏ, ਫਿਰ ਹੁਣ ਇਹ ਚੱਲ ਗਏ। ਇਹ ਸਵਾਲ ਤਾਂ ਬਹੁਤ ਬੜਾ ਕਿ ਇੰਡੀਆ ਮਹੱਤਵਪੂਰਨ ਸੰਸਥਾਵਾਂ ਤੇ ਤੁਸੀਂ ਰੈਗੂਲਰ ਜਥੇਦਾਰ ਕਿਉਂ ਨਹੀਂ ਲਾਉਂਦੇ? ਔਰ ਜਾਂ ਫਿਰ ਇਹ ਸੰਭਵ ਮੰਨ ਲਿਆ ਜਾਵੇ ਕਿ ਸ਼ਤਾਬਦੀ ਦੇ ਦੌਰਾਨ ਹੀ ਅਕਾਲ ਤਖਤ ਦਾ ਕੋਈ ਨਵਾਂ ਜਥੇਦਾਰ ਦੇਖਣ ਨੂੰ ਮਿਲੇਗਾ?
ਲੋਕ ਇਹ ਦੇਖਣਗੇ ਕਿ ਹੋਰ ਹੈ, ਜਾਂ ਹੈੱਡ ਗ੍ਰੰਥੀ ਰੈਗੂਲਰ ਕਿਸੇ ਹੋਰ ਨੂੰ ਲਾ ਦੇਣਗੇ ਆਉਣ ਵਾਲੇ ਦਿਨਾਂ 'ਚ ਜਦੋਂ ਵੀ ਕੋਈ ਗੱਲ ਹੋਏਗੀ। ਇਹ ਕਾਫੀ ਬੜਾ ਅਜੇ ਖਿਲਾਰਾ ਉਸ ਲੈਵਲ ਦੇ ਉੱਤੇ ਪਿਆ ਹੋਇਆ। ਔਰ ਉਹਨਾਂ ਨੇ ਦੋ ਦਸੰਬਰ ਦੇ ਹੁਕਮਨਾਮਿਆਂ ਦੇ ਮਾਮਲੇ 'ਚ ਜੋ ਕੀਤਾ, ਅਜੇ ਤੱਕ ਜਿਹੜੀ ਭਾਰੂ ਧਿਰ ਹੈ ਸ਼ਾਇਦ ਉਹ ਅੰਦਰੋਂ ਮਨ ਨਹੀਂ ਮੰਨ ਸਕੀ। ਉਹਨਾਂ ਨੂੰ ਲੱਗਦਾ ਕਿ ਬਹੁਤ ਪੰਗਾ ਪਾਤਾ, ਜਿਵੇਂ ਵੀ ਮਰਜ਼ੀ ਹੈ ਇੱਕ ਵਾਰ ਉਹਨਾਂ ਬੰਦਿਆਂ ਨੂੰ ਉੱਥੇ ਪਹੁੰਚਾਉਣਾ ਹੈ, ਉਹਨਾਂ ਨੂੰ ਪੋਸਟਾਂ ਤੋਂ ਉਤਾਰਨਾ ਹੈ ਕਿਸੇ ਨਾ ਕਿਸੇ ਤਰੀਕੇ ਦੇ ਨਾਲ।
ਉਹ ਅੰਦਰ ਮਨ ਚ ਪਿਆ
ਅਜੇ ਟ੍ਰੈਂਡ ਉਹੀ, ਅਜੇ ਰੁਝਾਨ ਤੇ ਟ੍ਰੈਂਡ ਉਹੀ ਵਿਕਸਿਤ ਹੋਇਆ ਨਜ਼ਰ ਆਉਂਦਾ। ਖੈਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਗੱਲ ਕਲੈਰਿਟੀ ਹੋਏਗੀ। ਜਿਹੜਾ ਕੇਸਗੜ੍ਹ ਸਾਹਿਬ ਜਦ ਨਿਹੰਗ ਮੁਖੀ ਨੇ ਕਿਹਾ ਉਹ ਹੁਣ ਲਾਗੂ ਹੋ ਜਾਏਗਾ, ਜਾਂ ਉਹ ਵੀ ਅੱਧ ਪਚੱਧ ਕਰਕੇ ਇੱਕ ਮੌਕਾ ਦੇ ਲਿਆ ਵੀ ਜਥੇਦਾਰ ਸਾਹਿਬ ਨੂੰ ਮਾਨਤਾ ਮਿਲ ਗਈ, ਹੁਣ ਅੱਗੇ ਦੇਖੀ ਜਾਊਗੀ, ਹੁਣ ਬਾਅਦ ਚ ਦੇਖਾਂਗੇ ਜਦੋਂ ਸ਼ਤਾਬਦੀਆਂ ਮਨਾ ਲਈਆਂ ਗਈਆਂ।
ਬਸ ਜੀ।
ਇਹ ਫੈਸਲੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੀ ਜਾਏਗੀ। ਤੇ ਅੰਤਰਿਮ ਕਮੇਟੀ ਦੀ ਮੀਟਿੰਗ ਕਹਿੰਦੇ ਨੇ ਸ਼ਾਇਦ ਉਨੱਤੀ ਤਰੀਕ ਨੂੰ ਹੋ ਜੇ, ਕਿਉਂਕਿ ਤੇਈ ਤੋਂ ਉਨੱਤੀ ਤੱਕ ਇਹ ਚੱਲ ਰਹੇ ਜਿਹੜੇ ਤਖਤ ਕੇਸਗੜ੍ਹ ਸਾਹਿਬ ਦੇ ਵਿੱਚ ਵੀ ਜਿਹੜੇ ਸ਼ਤਾਬਦੀ ਸਾਢੇ ਤਿੰਨ ਸੌ ਸਾਲਾਂ ਦੇ ਜਸ਼ਨ ਮਨਾਏ ਜਾਣਗੇ। ਉਦੋਂ ਬਾਅਦ ਉਸ ਉਹ ਮੀਟਿੰਗ ਸ਼ਹੀਦੀ ਸਮਾਗਮ ਤੇ ਸ਼ਹੀਦੀ ਸਮਾਗਮਾਂ ਤੋਂ ਬਾਅਦ ਜਿਹੜਾ ਅੰਤਰਿਮ ਕਮੇਟੀ ਦੀ ਮੀਟਿੰਗ ਹੋਏਗੀ ਤੇ ਜਾਂ ਉਦੋਂ ਬਾਅਦ ਫਿਰ ਕੋਈ ਸਿੰਘ ਸਾਹਿਬਾਨ ਦੀ ਮੀਟਿੰਗ ਹੁੰਦੀ ਹੈ, ਇਹ ਜ਼ਿਆਦਾ ਮਹੱਤਵਪੂਰਨ ਰਹਿਣਗੀਆਂ ਅੰਦਰੂਨੀ ਇਹ ਸਾਰੇ ਮਾਮਲੇ ਦੇ ਵਿੱਚ।
ਸ਼ਹੀਦੀ ਸਮਾਗਮ, ਸ਼ਹੀਦੀ ਸਮਾਗਮ ਮਨਾਏ। ਹੂੰ ਹਾਂਜੀ, ਬਿਲਕੁਲ। ਸਰਦਾਰ ਹਮੀਰ ਸਿੰਘ ਜੀ, ਅੱਜ ਇੱਕ ਨਜ਼ਰ ਕਾਂਗਰਸ ਦੀ ਬੈਠਕ ਤੇ ਵੀ ਜ਼ਰੂਰ ਮਰਾਇਓ। ਕਹਿੰਦੇ ਕਿ ਅੱਜ ਕਾਂਗਰਸ ਦੀ ਬੈਠਕ ਹੋਣ ਜਾ ਰਹੀ ਹੈ, ਉਹਦੇ ਵਿੱਚ ਕੀ ਨਵੇਂ ਜ਼ਿਲ੍ਹਾ ਪ੍ਰਧਾਨਾਂ ਨੂੰ ਲੈ ਕੇ ਕੋਈ ਉਹਨਾਂ ਨਾਲ ਗੱਲਬਾਤ ਕਰਨੀ ਹੈ, ਜਾਂ ਤਰਨਤਾਰਨ ਦੀ ਜ਼ਿਮਨੀ ਚੋਣ ਦੀ ਸਮੀਖਿਆ ਕਰਨੀ ਹੈ ਕਿ ਹਾਰ ਦੇ ਕਾਰਨ ਕੀ ਰਹੇ, ਜਾਂ ਫਿਰ ਨਵੇਂ ਪ੍ਰਧਾਨ ਬਾਰੇ ਵੀ ਰਾਏ ਹੋ ਸਕਦੀ ਹੈ ਕਿ ਬਈ ਸਾਰਿਆਂ ਦੀ ਰਾਏ ਕੀ ਹੈ ਕਿ ਨਵਾਂ ਪ੍ਰਧਾਨ ਕਿਹਨੂੰ ਲੱਗਣਾ ਚਾਹੀਦਾ, ਕੀ ਹੋਏਗਾ ਅੱਜ ਦੀ? ਕਹਿੰਦੇ ਕਾਂਗਰਸ ਦੀ, ਪੰਜਾਬ ਕਾਂਗਰਸ ਦੀ ਬੈਠਕ ਹੈ ਜੀ ਅੱਜ ਵੱਡੀ ਕੋਈ।
ਵੈਸੇ ਤਾਂ ਤਰਨਤਾਰਨ ਚੋਣ ਤੋਂ ਬਾਅਦ ਮਤਲਬ ਕੋਈ ਮੀਟਿੰਗ ਇਹਨਾਂ ਦੀ ਹੋਈ ਨਹੀਂ, ਤੇ ਹਾਲਾਂਕਿ ਥੋੜਾ ਜਿਹਾ ਦਬੀ ਜ਼ੁਬਾਨ ਨਾਲ ਹੀ ਚੱਲ ਰਹੇ ਨੇ। ਜਿਵੇਂ ਲੁਧਿਆਣੇ ਤੋਂ ਬਾਅਦ ਤਾਂ ਬਿਆਨਬਾਜ਼ੀ ਸਟਾਰਟ ਹੋ ਗਈ ਸੀ, ਜਿਹੜੇ ਗਰੁੱਪ ਨੇ ਲੁਧਿਆਣਾ ਲੀਡ ਕਰਾਇਆ ਸੀ, ਆਸ਼ੂ ਹਾਰ ਗਏ ਸੀ, ਹਾਲਾਂਕਿ ਆਸ਼ੂ ਹਾਰੇ ਤੇ ਠੀਕ ਠਾਕ ਸਨਮਾਨਜਨਕ ਲੜਾਈ ਲੜ ਕੇ, ਪਰ ਹੁਣ ਤਾਂ ਜ਼ਮਾਨਤ ਜ਼ਬਤ ਹੋ ਗਈ ਤਰਨਤਾਰਨ ਤਾਂ। ਫਿਰ ਵੀ ਹਾਈ ਕਮਾਂਡ ਨੂੰ ਜਾ ਕੇ ਕਹਿੰਦੇ ਨੇ ਬੰਦੇ ਮਿਲਦੇ ਰਹੇ, ਭੁਪੇਸ਼ ਬਘੇਲ ਨੂੰ ਮਿਲੇ ਨੇ ਕਾਫੀ ਬੰਦੇ, ਈਵਨ ਪ੍ਰਤਾਪ ਸਿੰਘ ਬਾਜਵਾ ਵੀ ਤੇ ਰਾਜਾ ਵੜਿੰਗ ਵੀ, ਤੇ ਵੱਖ-ਵੱਖ ਆਪੋ ਆਪਣੀ ਗੱਲ ਕਹਿੰਦੇ, ਜਿਹੜੇ ਵਿਰੋਧੀ ਧੜਾ ਉਹ ਵੀ ਕਿ ਕੀ ਹੋ ਰਿਹਾ, ਕਿਵੇਂ ਇਹਦੇ ਤੇ ਗੱਲ ਕੀਤੀ ਜਾਣੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਦਿੱਲੀ ਨਾ ਆਓ, ਚੰਡੀਗੜ੍ਹ ਹੀ ਆ ਜਾਂਦੇ ਆ। ਤੇ ਅੱਜ ਕਹਿੰਦੇ ਨੇ ਭੁਪੇਸ਼ ਬਘੇਲ ਚੰਡੀਗੜ੍ਹ ਦੇ ਵਿੱਚ ਹੋਣਗੇ ਉਸ ਮਾਮਲੇ 'ਚ। ਇਹ ਸਾਰੇ ਬੰਦਿਆਂ ਨੂੰ ਪੁੱਛਿਆ ਜਾ ਰਿਹਾ ਹੈ, ਮੈਂਬਰ ਪਾਰਲੀਮੈਂਟਾਂ ਨੂੰ ਪੁੱਛਿਆ ਜਾ ਰਿਹਾ ਹੈ, ਹੋਰਾਂ ਲੀਡਰਾਂ ਨੂੰ ਪੁੱਛਿਆ ਜਾ ਰਿਹਾ ਹੈ, ਕੀਤਾ ਜਾਵੇ ਤਾਂ ਕੀ ਕੀਤਾ ਜਾਵੇ, ਕੋਈ ਦਲਿਤ ਪ੍ਰੈਜ਼ੀਡੈਂਟ ਆਵੇ, ਜੱਟ ਸਿੱਖੀ ਆਵੇ, ਹਿੰਦੂ ਆਵੇ, ਫਲਾਨਾ, ਜਿਹੋ ਜਿਹਾ ਜੁਗਾੜਬਾਜੀ ਹੁੰਦੀ ਹੈ ਕਿ ਕੀ ਕੀ ਦੇਖਣਾ ਵੋਟਾਂ ਦੇ ਮਾਮਲੇ 'ਚ, ਬਾਕੀ ਦੇ ਮਾਮਲੇ ਦੇ ਵਿੱਚ।
ਉਹਦੇ ਦੌਰਾਨ ਹੀ ਜਿਹੜੀ ਪਹਿਲਾਂ ਤਰਨਤਾਰਨ ਦਾ ਰਿਵਿਊ ਹੋਏਗਾ ਤਾਂ ਹੀ ਕੋਈ ਨਵੀਂ ਗੱਲ ਨਿਕਲੂਗੀ। ਤਰਨਤਾਰਨ ਦੇ ਰਿਵਿਊ ਦੇ ਵਿੱਚ ਕੀ ਕੀ ਘਾਟਾਂ ਰਹੀਆਂ, ਕੀ ਕੈਂਡੀਡੇਟ ਦੀ ਘਾਟ ਰਹੀ, ਕੀ ਲੀਡਰਸ਼ਿਪ ਦੀ ਕੰਪੇਨਿੰਗ ਦੀ ਘਾਟ ਰਹੀ, ਜਾਂ ਕੀ ਜਿਹੜੇ ਬਿਆਨ ਰਾਜਾ ਵੜਿੰਗ ਬਾਰੇ ਕਹੇ ਜਾਂਦੇ ਨੇ ਉਹਨਾਂ ਦੀ ਬਿਆਨਬਾਜ਼ੀ ਆ ਉਹਦੇ ਨੁਕਸਾਨ ਪਹੁੰਚਾਇਆ, ਕੀ ਉਹੀ ਇਕੱਲੀ ਗੱਲ ਸੀ ਜਾਂ ਹੋਰ ਬਹੁਤ ਸਾਰੀਆਂ ਗੱਲਾਂ ਸੀ। ਇਹਨਾਂ ਸਾਰੀਆਂ ਗੱਲਾਂ ਨੂੰ ਦੇਖਿਆ ਜਾਊਗਾ। ਤੇ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਵੀ ਨਵੇਂ ਨੋਮੀਨੇਟ ਕੀਤੇ ਨੇ। ਚੋਣ ਤਾਂ ਖੈਰ ਕਾਹਦੀ ਹੋਈ ਆ, ਪਹਿਲਾਂ ਇਹਨਾਂ ਨੇ ਇੱਕ ਨਵਾਂ ਤਜਰਬਾ ਕੀਤਾ ਸੀ ਕਿ ਜ਼ਿਲ੍ਹਿਆਂ ਦੇ ਬੰਦੇ ਬੁਲਾ ਕੇ ਉਹਨਾਂ ਦੀ ਰਾਏ ਲਓ ਤੇ ਉਸ ਤੋਂ ਬਾਅਦ ਦਿਆਂਗੇ। ਇਹਦੇ 'ਚ ਕਾਫੀ ਬੰਦੇ ਉਹ ਰਾਏ ਤਾਂ ਭਾਵੇਂ ਲਈ ਗਈ ਹੈ, ਪਰ ਬਹੁਤ ਸਾਰੇ ਬੰਦੇ ਇਹੋ ਜਿਹੇ ਨੇ ਜਿਨ੍ਹਾਂ ਦੇ ਮੈਜੋਰਿਟੀ ਦੀ ਰਾਏ ਹੋਰ ਪਾਸੇ ਸੀ ਤੇ ਹੋਰ ਬੰਦੇ ਲਾਤੇ, ਉਹਨਾਂ ਤੇ ਇਤਰਾਜ਼ ਵੀ ਹੈਗੇ। ਹੁਣ ਭੂਪੇਸ਼ ਬਘੇਲ ਇੱਥੇ ਇਕੱਲੇ ਇਕੱਲੇ ਨੂੰ ਮਿਲਣਗੇ, ਸਾਂਝੀਆਂ ਮੀਟਿੰਗਾਂ ਕਰਨਗੇ, ਇਹ ਪਤਾ ਲੱਗੂਗਾ ਇਸ ਸਾਰੇ ਮਾਮਲੇ ਦੇ ਵਿੱਚ। ਔਰ ਉਹ ਜਿਹੜੀ ਫੀਡਬੈਕ ਹੈ, ਇਹ ਫੈਸਲੇ ਭੂਪੇਸ਼ ਬਘੇਲ ਦੇ ਲੈਵਲ ਤੇ ਨਹੀਂ ਹੋਣੇ, ਇਹਦੇ ਤੇ ਦੋ ਬੰਦੇ ਅੱਗੇ ਨੇ, ਦੋ ਤਿੰਨ ਬੰਦੇ ਹੀ ਫੈਸਲੇ ਕਰਨ ਵਾਲੇ ਨੇ। ਤੇ ਵੇਣੂਗੋਪਾਲ ਆਰਗੇਨਾਈਜੇਸ਼ਨ ਦੇ ਇੰਚਾਰਜ ਨੇ ਨੇ ਅਗਲਾ ਪੜਾਅ ਉੱਥੇ ਹੁੰਦਾ। ਫਿਰ ਜਿਹੜੀ ਫਾਈਨਲ ਪੜਾਅ ਹੈ ਉਹ RAHUL GANDHI ਤੇ ਇਹਨਾਂ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਖੜਗੇ ਸਾਹਿਬ,
ਖੜ ਗਏ ਖੜ ਗਏ ਹੂੰ
ਉਹਨਾਂ ਦੇ ਪੱਧਰ ਤੇ ਹੋਣਾ ਇਹ ਜਿਹੜਾ ਫੈਸਲਾ ਪ੍ਰੈਕਟੀਕਲੀ RAHUL GANDHI ਦੇ ਮਾਮਲੇ 'ਚ ਹੋਣਾ।
ਹੂੰ ਹੂੰ
ਅਜੇ ਇਹ ਸ਼ਾਇਦ ਫੀਡਬੈਕ ਮੀਟਿੰਗ ਹੋਏਗੀ ਔਰ ਇਦੋਂ ਜ਼ਿਆਦਾ ਨਹੀਂ। ਉਹਦੇ 'ਚ ਫਿਰ ਕੌਣ ਕੌਣ ਕੀ ਕੀ ਐਲੀਗੇਸ਼ਨ ਲਾਉਂਦਾ ਉਹ ਇੰਟਰਸਟਿੰਗ ਹੋਏਗਾ ਦੇਖਣਾ। ਬਾਕੀ ਤਾਂ ਫੈਸਲਾ ਅਜੇ ਨਹੀਂ ਹੈ, ਫੈਸਲਾ ਤਾਂ ਸ਼ਾਇਦ ਜਨਵਰੀ ਤੱਕ ਇਹ ਨਹੀਂ ਛੇਤੀ ਹੁੰਦਾ, ਕਾਂਗਰਸ 'ਚ ਐਡੀ ਜਲਦੀ ਫੈਸਲੇ ਹੁੰਦੇ ਹੋਣ।
ਸਰਦਾਰ ਹਮੀਰ ਸਿੰਘ ਜੀ, ਮੈਂ ਘਟਨਾਵਾਂ ਦੋ ਨੇ ਅਲੱਗ-ਅਲੱਗ ਥਾਵੇਂ ਵਾਪਰੀਆਂ, ਪਰ ਉਹ ਆਪਸ ਵਿੱਚ ਕੜੀ ਜੁੜਦੀਆਂ, ਮੈਂ ਉਹਦੇ ਹਵਾਲੇ ਨਾਲ ਸਮਝਣਾ ਚਾਹੁੰਦਾ ਕਿ ਇੱਕ ਪਾਸੇ ਜੰਮੂ ਦੇ ਵਿੱਚ ਕਸ਼ਮੀਰ ਟਾਈਮਜ਼ ਦੇ ਦਫ਼ਤਰ ਤੇ ਛਾਪਾ ਹੈ, ਦੂਸਰੇ ਪਾਸੇ ਦਿੱਲੀ ਪੁਲਿਸ ਕਹਿੰਦੀ ਹੈ ਕਿ ਉਹ ਖਾਲਿਦ ਹੋਰਾਂ ਦੇ, ਉਮਰ ਖਾਲਿਦ ਹੋਰਾਂ ਦੇ ਹਵਾਲੇ ਨਾਲ ਕਿ ਜੀ ਬੁੱਧੀਜੀਵੀ ਦੇਸ਼ ਵਿਰੋਧੀ ਰੁਝਾਨ ਹੈ ਬਣ ਗਿਆ ਕਿ ਬੁੱਧੀਜੀਵੀ ਦੇਸ਼ ਵਿਰੋਧੀ ਹੋ ਰਹੇ ਨੇ। ਸੋ ਇਹ ਦੋਏ ਚੀਜ਼ਾਂ ਆਪਸ ਵਿੱਚ ਕੋਈ ਕੜੀ ਜੁੜਦੀ ਹੈ ਇਹਨਾਂ ਦੀ ਕਿ ਬੁੱਧੀਜੀਵੀ ਵਰਗ ਦੇ ਉੱਤੇ ਨਿਸ਼ਾਨਾ ਹੈ, ਮੀਡੀਆ ਤੇ ਨਿਸ਼ਾਨਾ ਹੈ, ਜਾਂ ਇੱਕ ਖਾਸ ਫਿਰਕੇ ਧਰਮ ਦੇ ਉੱਤੇ ਨਿਸ਼ਾਨਾ ਹੈ?
ਇਹ ਬਹੁਤ ਲੰਮੇ ਸਮੇਂ ਦਾ ਇੱਕ ਵਰਤਾਂਤ ਹੈ, ਲਗਾਤਾਰ ਚੱਲ ਰਿਹਾ, ਉਹਦੀ ਕੜੀ ਹੈ ਇਹ। ਜਦੋਂ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀ ਅੰਦੋਲਨ ਸੀ, ਉਦੋਂ ਟੁਕੜੇ ਟੁਕੜੇ ਗੈਂਗ ਇੱਕ ਸ਼ਬਦ ਆਇਆ। ਤੇ ਇਦੋਂ ਪਹਿਲਾਂ ਪ੍ਰਧਾਨ ਮੰਤਰੀ ਆ ਹੁਣੇ ਅਜੇ ਤਿੰਨ ਦਿਨ ਦੋ ਦਿਨ ਪਹਿਲਾਂ ਇੰਡੀਅਨ ਐਕਸਪ੍ਰੈਸ ਦਾ ਕਨਕਲੇਵ ਸੀਗਾ, ਜਿਹੜਾ ਰਾਮਨਾਥ ਗੋਇਨਕਾ ਜਿਹੜੇ ਉਹਦੇ ਫਾਊਂਡਰ ਮਾਲਕ ਨੇ, ਉਹਨਾਂ ਦੀ ਯਾਦ ਦੇ ਵਿੱਚ ਇੱਕ ਕਰਾਇਆ ਜਾਂਦਾ। ਉੱਥੇ ਪ੍ਰਧਾਨ ਮੰਤਰੀ ਦੀ ਸਪੀਚ ਜਿਹੜੀ ਹੈ ਉਹ ਇਹ ਸੀ, ਜਿਹੜੇ ਅਰਬਨ ਨਕਸਲ ਦਾ ਸਵਾਲ ਸੀ, ਜਿੱਥੇ ਅਰਬਨ ਨਕਸਲ ਪੈਦਾ ਹੋ ਰਹੇ ਨੇ, ਇਹ ਖਤਰਨਾਕ ਹੁੰਦੇ ਨੇ। ਤੇ ਨਾਲ ਉਹਨੇ ਕਾਂਗਰਸ ਤੇ ਵੀ ਉਹਨਾਂ ਨੇ ਇਹ ਗੱਲ ਕੀਤੀ ਸੀ, ਐਮਐਮਸੀ।
ਮੁਸਲਿਮ ਲੀਗੀ ਮਾਓਵਾਦੀ ਕਾਂਗਰਸ, ਮਤਲਬ ਉਸ ਆਈਡੀਓਲੋਜੀ ਤੋਂ ਪ੍ਰਭਾਵਿਤ ਹੈ, ਤੇ ਜਿਹੜੇ ਸਾਰੇ ਨੇ ਉਹ ਇੱਕ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਹੈ ਕਿ ਜਿਹੜੀ ਆਮ ਸਿਵਲ ਸੁਸਾਇਟੀ ਹੈ ਤੇ ਸਧਾਰਨ ਲੋਕ ਨੇ, ਉਹ ਜਿਹੜੇ ਇੰਟੈਲੈਕਚੁਅਲ ਬੰਦੇ ਨੇ ਜਾਂ ਜਿਹੜੇ ਬੰਦੇ ਬੋਲਦੇ ਨੇ ਅੱਜ ਵੀ, ਜਾਂ ਲਿਖਦੇ ਨੇ ਜਾਂ ਬੋਲਦੇ ਨੇ ਜਾਂ ਵੱਖ-ਵੱਖ ਥਾਵਾਂ ਤੇ ਗੱਲ ਕਰਦੇ ਨੇ, ਉਹਨਾਂ ਤੇ ਇੱਕ ਪੇਂਟ ਕਰ ਦਿੱਤਾ ਜਾਏ ਦੇਸ਼ ਦੇ ਮਾਮਲੇ ਦੇ ਵਿੱਚ। ਜਿਵੇਂ ਜਿਹੜਾ ਬੰਦਾ ਇਹ ਕਹਿੰਦਾ ਸੀ ਵੀ ਇੱਥੇ ਦੀਆਂ ਸੜਕਾਂ ਕੱਢਣੀਆਂ ਭਾਰਤਮਾਲਾ ਪ੍ਰੋਜੈਕਟ ਨਹੀਂ ਹੈ ਠੀਕ, ਸਾਨੂੰ ਨਹੀਂ ਜੱਚਦਾ, ਉਹਨੂੰ ਤੁਸੀਂ ਕਹੋਗੇ ਵਿਕਾਸ ਵਿਰੋਧੀ ਹੈ। ਵਿਕਾਸ ਵਿਰੋਧੀ ਹੈ ਤਾਂ ਦੇਸ਼ ਵਿਰੋਧੀ ਹੈ। ਇਸੇ ਢੰਗ ਨਾਲ ਜਿਹੜੇ ਬੰਦੇ ਸਰਕਾਰ ਦੀ ਪਾਲਿਸੀ ਨੂੰ ਚੈਲੰਜ ਕਰਨਗੇ, ਉਹ ਕਹਿਣਗੇ ਆਹ ਪਾਲਿਸੀ ਠੀਕ ਨਹੀਂ ਹੈ, ਇਹ ਗਰੀਬ ਵਿਰੋਧੀ ਹੈ, ਇਹ ਆਮ ਆਦਮੀ ਬੰਦੇ ਦੇ ਵਿਰੋਧੀ ਹੈ, ਇਹ ਕਾਰਪੋਰੇਟ ਦੇ ਪੱਖ 'ਚ ਹੈ, ਇਹ ਬਾਕੀ ਦੇ ਹੈ, ਤਾਂ ਉਹ ਸਾਰੇ ਇੱਕ ਲਾਈਨ 'ਚ ਲਿਆਉਣ ਦੀ ਕੋਸ਼ਿਸ਼ ਹੈ ਕਿ ਉਹਨਾਂ ਨੂੰ ਅਰਬਨ ਨਕਸਲੀ ਕਹਿ ਦਿੱਤਾ ਜਾਏ। ਤੇ ਇਸੇ ਕਰਕੇ ਉਹ ਚਾਹੇ ਐਡੀਟਰ ਹੋਣ ਚਾਹੇ ਬਾਕੀ ਨੇ। ਆ ਜਿਹੜੇ ਭੀਮਾ ਕੋਰੇਗਾਂਵ ਕੇਸ ਦੇ ਵਿੱਚ ਸੀ, ਉਹ ਵੀ ਸਾਰੇ ਇਸੇ ਕਹਿ ਕੇ ਇੰਨੇ ਚਿਰ ਦੇ ਅੰਦਰ ਬੰਦ ਨੇ, ਕਿਸੇ ਨੂੰ ਜ਼ਮਾਨਤ ਹੁੰਦੀ ਹੈ, ਕਿਸੇ ਦੀ ਨਹੀਂ ਹੋਈ ਅਜੇ, ਛੇ ਛੇ ਸਾਲ ਹੋ ਗਏ ਬੰਦਿਆਂ ਨੂੰ ਅੰਦਰ। ਉਹਦੇ ਚੋਂ ਪ੍ਰੋਫੈਸਰ ਵਗੈਰਾ, ਤੇਲਤੁੰਬੜੇ ਵਗੈਰਾ ਪ੍ਰੋਫੈਸਰ ਵੀ ਸੀਗੇ, ਉਹਦੇ ਚ ਗੌਤਮ ਨੌਲਖਾ ਵਰਗਾ ਐਡੀਟਰ ਵੀ ਸੀਗੇ ਈ ਪੀ ਡਬਲਯੂ ਵਗੈਰਾ ਦੇ, ਉਹਦੇ ਚ ਵੱਖ-ਵੱਖ ਟਾਈਪ ਦੇ ਸੋਸ਼ਲ ਐਕਟਿਵਿਸਟ ਵੀ ਸੀਗੇ, ਸਾਰੇ ਲੋਕ ਉਹਦੇ ਵਿੱਚ ਸ਼ਾਮਲ ਨੇ ਉਸ ਸਾਰੇ ਮਾਮਲੇ ਦੇ ਵਿੱਚ। ਇਸ ਲਈ ਇਹ ਇੱਕ ਟ੍ਰੈਂਡ ਹੈ ਜਿਹੜਾ ਉਸਨੇ ਉੱਥੇ ਹਲਫਨਾਮਾ ਦਿੱਤਾ ਤਾਂ ਕਿ ਉਹਨਾਂ ਦੀ ਜ਼ਮਾਨਤ ਨਾ ਹੋਵੇ। ਔਰ ਪਿੱਛੇ ਕਿਉਂਕਿ ਜਿਹੜਾ ਵਿਸਫੋਟ ਦੇ ਮਾਮਲੇ 'ਚ ਕਈ ਡਾਕਟਰ ਫੜੇ ਹੋਏ ਨੇ ਕਾਫੀ, ਉਹਨਾਂ ਨੇ ਇਹੀ ਕਿਹਾ ਕਿ ਡਾਕਟਰ, ਪ੍ਰੋਫੈਸਰ ਤੇ ਇੰਟੈਲੈਕਚੁਅਲ ਜਿਹੜੇ ਨੇ ਉਹਨਾਂ ਉਹ ਦੇਸ਼ ਧਰੋਹੀ ਰੁਝਾਨ ਉਹਨਾਂ 'ਚ ਪਨਪ ਰਿਹਾ। ਮਤਲਬ ਹੁਣ ਸਾਰੇ ਦਿਮਾਗ ਨਾਲ ਸੋਚਣ ਵਾਲਿਆਂ 'ਚ ਰੁਝਾਨ ਬਣਾਤਾ ਉਹਨਾਂ ਨੇ, ਟ੍ਰੈਂਡ ਬਣਾਤਾ ਕਿ ਇਸ ਕਰਕੇ ਹੋ ਰਿਹਾ। ਬਾਕੀ ਸੁਪਰੀਮ ਕੋਰਟ ਕੀ ਜ਼ਮਾਨਤ ਤੇ ਵਿਊ ਲੈਂਦੀ ਆ ਉਹ ਅਲੱਗ ਹੈ, ਪਰ ਇਹ ਹਲਫਨਾਮਾ ਬਹੁਤ ਕੁਝ ਕਹਿੰਦਾ ਹੈ, ਇਹ ਸਰਕਾਰ ਦੇ ਓਵਰਆਲ ਮਾਈਂਡਸੈਟ ਨੂੰ ਪ੍ਰਭਾਵਿਤ ਦੱਸਦਾ ਹੈ। ਇਸੇ ਢੰਗ ਨਾਲ ਕਸ਼ਮੀਰ ਟਾਈਮਜ਼ ਦਾ ਸਵਾਲ ਬਹੁਤ ਪੁਰਾਣਾ ਪੇਪਰ ਹੈ, ਅੰਗਰੇਜ਼ੀ ਦਾ ਸਥਾਪਿਤ ਸ਼ਾਇਦ ਸਭ ਤੋਂ ਪੁਰਾਣੇ ਪੇਪਰਾਂ ਚੋਂ ਇੱਕ ਹੈ, ਜੰਮੂ ਤੋਂ ਨਿਕਲਦਾ ਮੇਨਲੀ, ਬਾਕੀ ਕਸ਼ਮੀਰ ਚ ਜਾਂਦਾ। ਅਨੁਰਾਧਾ ਭਸੀਨ, ਪਹਿਲਾਂ ਉਹਨਾਂ ਦੇ ਫਾਦਰ ਨੇ ਸ਼ੁਰੂ ਕੀਤਾ ਸੀ ਇਹ, ਹੁਣ ਉਹ ਤੇ ਉਹਨਾਂ ਦੇ ਹਸਬੈਂਡ ਜਿਹੜੇ ਨੇ ਇਹਦੇ ਮਾਲਕ ਵੀ ਨੇ ਤੇ ਇਹਨੂੰ ਚਲਾ ਰਹੇ ਨੇ। ਪਹਿਲਾਂ ਕਰੋਨਾ ਸਮਾਂ ਦੇ ਵਿੱਚ ਤੇ ਜਦੋਂ ਜੇ ਐਂਡ ਕੇ ਨੂੰ ਤਿੰਨ ਸੌ ਸੱਤਰ ਧਾਰਾ ਤੋੜੀ ਹੈ, ਉਦੋਂ ਉਹਨਾਂ ਨੇ ਇੱਕ ਸਟੈਂਡ ਲਿਆ ਸੀ ਕਿ ਗਲਤ ਹੈ, ਤੇ ਉਦੋਂ ਜ਼ਬਰਦਸਤੀ ਅਖਬਾਰ ਬੰਦ ਰੱਖਿਆ ਗਿਆ ਤੇ ਸੁਪਰੀਮ ਕੋਰਟ ਤੱਕ ਵੀ ਗਏ ਸੀ ਅਨੁਰਾਧਾ ਭਸੀਨ ਕਿ ਇਹ ਤਾਂ ਫਰੀਡਮ ਆਫ ਐਕਸਪ੍ਰੈਸ ਦੇ ਉੱਤੇ ਹਮਲਾ ਹੈ। ਉੱਥੋਂ ਕੋਈ ਬਹੁਤ ਵੱਡੀ ਰਾਹਤ ਨਹੀਂ ਸੀ ਮਿਲੀ। ਚਲੋ ਉਦੋਂ ਤੱਕ ਚੱਲਿਆ, ਫਿਰ ਹੁਣ ਵੀ ਜਿੰਨਾ ਕੁ ਚੱਲਦਾ ਸੀਗਾ।
ਤੇ ਇਸ ਸਾਰੇ ਮਾਮਲੇ ਦੇ ਵਿੱਚ ਹੁਣ ਰੇਡ ਹੋਈ ਹੈ, ਤੇ ਜਿਹੜੀ ਰੇਡ ਹੋਈ ਹੈ ਉਹ ਇਹ ਹੈ ਕਿ ਉੱਥੋਂ ਕਹਿੰਦੇ ਜੀ ਸਾਨੂੰ ਕੋਈ ਹਥਿਆਰ ਵੀ ਮਿਲਿਆ, ਕੋਈ ਉਹ ਹਥਿਆਰ ਇਲੀਗਲ ਹੈ ਜਾਂ ਉਹ ਵੈਪਨ ਕੋਈ ਸਿਕਿਉਰਿਟੀ ਰੀਜਨ ਸੀ ਜਾਂ ਕੀ ਸੀ ਪਤਾ ਨਹੀਂ, ਪਰ ਉਹਨਾਂ ਨੇ ਜਿਹੜਾ ਇਲਜ਼ਾਮ ਲਾਇਆ ਅਨੁਰਾਧਾ ਭਸੀਨ ਤੇ ਉਹਨਾਂ ਦੇ ਹਸਬੈਂਡ ਦੋਨਾਂ ਨੇ ਤੇ ਜਿਹੜੇ ਬਾਕੀ ਨੇ ਕਿ ਇਹ ਨਜਾਇਜ਼ ਹਮਲਾ, ਇਹ ਜਾਣਬੁੱਝ ਕੀਤਾ ਗਿਆ ਸਵਾਲ।
ਹੂੰ
ਤੇ ਆਟੋਮੈਟਿਕਲੀ ਹੁਣ ਜਦੋਂ ਉਧਰ ਨੂੰ ਚੱਲ ਰਿਹਾ ਟ੍ਰੈਂਡ ਹੈ ਕਿ ਇੱਥੋਂ ਆਹ ਮਿਲ ਗਿਆ, ਆਹ ਮਿਲ ਗਿਆ, ਇਹਦਾ ਮਤਲਬ ਅਖਬਾਰ ਤੇ ਅਟੈਕ ਹੈ ਤੇ ਉਹ ਬੰਦਿਆਂ ਤੇ ਵੀ ਦੇਸ਼ ਧਰੋਹੀ ਦਾ ਜਿਹੜੇ ਮਾਲਕ ਤੇ ਐਡੀਟਰ ਨੇ ਪਰਚਾ ਦਰਜ ਹੋਣ ਦੀਆਂ ਸੰਭਾਵਨਾਵਾਂ ਵੱਧ ਜਾਂਦੀਆਂ ਨੇ ਜਦੋਂ ਤੁਸੀਂ ਉਹ ਟ੍ਰੈਂਡ ਉਸ ਲੈਵਲ ਦੇ ਉੱਤੇ ਕਰਦੇ ਹੋ।
ਬਸ
ਇਸ ਕਰਕੇ ਇਹ ਬਹੁਤ ਜ਼ਿਆਦਾ ਇੱਕ ਇੰਪੋਰਟੈਂਟ ਗੱਲ ਹੈ। ਪਿਛਲੇ ਦਿਨਾਂ ਦੇ ਵਿੱਚ ਇੱਕ ਸੌ ਇਕਵੰਜਵੇਂ ਨੰਬਰ ਤੇ ਪ੍ਰੈਸ ਦੀ ਫਰੀਡਮ ਦੇ ਮਾਮਲੇ 'ਚ ਭਾਰਤ ਆ ਗਿਆ। ਆ ਇੰਟਰਨੈਸ਼ਨਲ ਪ੍ਰੈਸ ਡੇ ਸੀ ਜਿਹੜਾ ਸਭ ਦੇ ਸਾਹਮਣੇ ਹੈ। ਲਗਾਤਾਰ ਸਾਡੀ ਛਵੀ ਦੁਨੀਆ ਦੇ ਵਿੱਚ ਤਾਂ ਖਰਾਬ ਹੋ ਰਹੀ ਹੈ।
ਖਰਾਬ।
ਇਹਨਾਂ ਗੱਲਾਂ ਨੂੰ ਦੇਖਣਾ, ਜੇਕਰ ਤੁਸੀਂ ਜਿਹੜੀ ਸੇਫਟੀ ਵਾਲਵ ਵੀ ਖਤਮ ਕਰ ਦਿਓਗੇ ਗੱਲ ਕਹਿਣ ਦਾ, ਤਾਂ ਫਿਰ ਕਿਹੋ ਜਿਹਾ ਮਾਹੌਲ ਹੋਏਗਾ ਇਹਦਾ ਅੰਦਾਜ਼ਾ ਸ਼ਾਇਦ ਹੁਕਮਰਾਨਾਂ ਨੂੰ ਵੀ ਹੋਵੇ ਤੇ ਬਾਕੀ ਲੋਕਾਂ ਨੂੰ ਵੀ ਹੋਣਾ ਚਾਹੀਦਾ।
ਬਿਲਕੁਲ, ਇਹ ਬਹੁਤ ਗੌਰ ਕਰਨ ਵਾਲੀ ਗੱਲ ਹੈ ਕਿ ਜਿਸ ਤਰੀਕਾ ਕਾਰ ਨਾਲ ਸਰਕਾਰ ਸਾਰੇ ਸਿਸਟਮ ਨੂੰ ਕੰਟਰੋਲ ਕਰਨਾ ਚਾਹੁੰਦੀ ਹੈ, ਆਵਾਜ਼ ਦਬਾਉਣਾ ਚਾਹੁੰਦੀ ਹੈ, ਇਹਦੇ ਉੱਤੇ ਲੰਬੀ ਚਰਚਾ, ਲੰਬੀ ਬਹਿਸ ਛਿੜਨੀ ਚਾਹੀਦੀ ਹੈ। ਬਹੁਤ ਸ਼ੁਕਰੀਆ ਸਰਦਾਰ ਹਮੀਰ ਸਿੰਘ ਜੀ, ਤੁਹਾਡਾ ਧੰਨਵਾਦ, ਦਰਸ਼ਕਾਂ ਦਾ ਸ਼ੁਕਰੀਆ, ਤੁਸੀਂ ਜੁੜੇ ਰਹੋ ਪੁਲਾਂਘ ਦੇ ਨਾਲ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।